ਸਤਿ ਸ਼੍ਰੀ ਅਕਾਲ, Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਦੀ ਪੁਰਾਣੀ ਪਾਰਟੀ, ਇਤਿਹਾਸਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੁਫਾੜ ਹੋ ਗਈ। ਤਮਾਮ ਤਰੀਕੇ ਦੀਆਂ ਪ੍ਰੈਸ ਕਾਨਫਰੰਸਾਂ ਸਭ ਕੁਝ ਨਿਕਲ ਕੇ ਆ ਰਿਹਾ। ਅਲਟੀਮੇਟ ਰਿਜ਼ਲਟ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਪ੍ਰੈਸ ਕਾਨਫਰੰਸ ਕਰਕੇ ਆਪਣੀ ਮੀਟਿੰਗ ਕਰਤੀ ਉਹਨਾਂ ਨੇ ਕਿ ਅਸੀਂ ਉਦੋਂ ਤੱਕ ਨਹੀਂ ਨਾਲ ਤੁਰਦੇ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਮੀਟਿੰਗ ਸੱਦੀ, ਉਹਨਾਂ ਨੇ ਪੁੱਛਿਆ ਕਿ ਅਸਤੀਫਾ ਦੇ ਦਈਏ। ਕਹਿੰਦੇ ਕਿ ਜ਼ਿਲ੍ਹਾ ਪ੍ਰਧਾਨਾਂ ਨੇ ਕਿਹਾ ਕਿ ਨਹੀਂ ਨਹੀਂ ਪ੍ਰਧਾਨ ਸਾਹਿਬ, ਤੁਸੀਂ ਅਸਤੀਫਾ ਨਹੀਂ ਦੇਣਾ ਹੈਗਾ, ਇਹ ਗੱਲ ਤੁਸੀਂ ਦੁਬਾਰੇ ਕਰਿਓ ਵੀ ਨਾ ਅਸਤੀਫੇ ਦੀ। ਉਸ ਤੋਂ ਬਾਅਦ ਭਰੋਸਗੀ ਦਾ ਮਤਾ ਪੈ ਗਿਆ, ਵਿਸ਼ਵਾਸ ਪ੍ਰਗਟਾਤਾ ਸਾਰੇ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ। ਤੇ ਹੁਣ ਲਕੀਰ ਖਿੱਚੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਆਪਸੀ ਪਰਿਵਾਰ ਦੇ ਵਿੱਚ। ਪਰ ਇਸ ਤੋਂ ਜਿਹੜੀ ਵੱਡੀ ਗੱਲ ਹੈ ਡਾਕਟਰ ਸਾਹਿਬ, ਇਸ ਪੂਰੇ ਕਲੈਸ਼ ਦੇ ਵਿੱਚ ਪਾਰਟੀ ਦੇ ਆਪਣੇ, ਕੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗੀ? ਕੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਜਿਹੜੀ ਲੋਕ ਮਨਾਂ ਤੋਂ ਪਹਿਲਾਂ ਹੀ ਉਤਰ ਚੁੱਕੀ ਹੈ, ਵੋਟਾਂ ਦੇ ਰੂਪ ਦੇ ਵਿੱਚ ਲੋਕ ਆਪਣਾ ਜਿਹੜਾ ਵਿਸ਼ਵਾਸ ਹੈ ਉਹ ਪਾਰਟੀ ਦੇ ਵਿੱਚ ਪ੍ਰਗਟਾ ਨਹੀਂ ਰਹੇ। ਦੂਜੇ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹ ਕਹਿੰਦੇ ਕਿ ਪ੍ਰਧਾਨਗੀ ਤੋਂ ਲਾਹੁਣ ਦੀਆਂ ਗੱਲਾਂ ਉਹ ਲੋਕ ਕਰਦੇ ਨੇ ਜਿਹੜੇ ਲੋਕ ਆਪ ਤਿੰਨ ਤਿੰਨ ਚਾਰ ਚਾਰ ਵਾਰ ਹਾਰ ਗਏ। ਇਹ ਸਭ ਕੁਝ ਪਾਰਟੀ ਦੇ ਵਿੱਚ ਹੋ ਰਿਹਾ। ਸੋ ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਸਾਰੀ ਇਹ ਗੱਲਬਾਤ ਕਿ ਆਖਰ ਖੇਤਰੀ ਪਾਰਟੀ ਦੀ ਇਹ ਜਿਹੜੀ ਡੋਰ ਹੈ ਕਿਸ ਪਾਸੇ ਨੂੰ ਜਾਊਗੀ ਡਾਕਟਰ ਸਾਹਿਬ?
ਭੰਗੂ ਸਾਹਿਬ ਦੇਖੋ, ਇਹ ਅਖਾਣ ਹੈ ਅੰਗਰੇਜ਼ੀ ਦਾ ਕਿ success has many fathers, failure has none. ਜਦੋਂ ਚੜ੍ਹਾਈ ਸੀ ਤਾਂ ਸਾਰੇ ਹੀ ਓਨ ਕਰਦੇ ਸੀ, ਸਾਰੇ ਹੀ ਨਾਲ ਸੀ ਸਾਰੇ। ਸੋ ਉਹ ਹੁਣ ਇਹ ਹੈ ਕਿ ਚੜ੍ਹਾਈ ਨਹੀਂ ਰਹੀ, ਤਿੰਨ ਚਾਰ ਵਾਰ ਹਾਰ ਗਏ। ਉਹ ਜਿਹੜਾ ਗੁਰਬਾਣੀ ਚ ਆਉਂਦਾ ਨਾ, ਬਲ ਛੁੱਟ ਗਿਓ ਬੰਧਨ ਪਿਓ ਪਸ਼ੂ ਨਾ ਹੋਤ ਉਪਾਏ। ਬਲ ਹੈ ਨਹੀਂ, ਸੱਤਾ ਨਹੀਂ ਹੈ ਹੁਣ ਕੋਲ। ਪਾਰਟੀ ਜਿਹੜੀ ਪਿਛਲੇ ਸਮੇਂ 'ਚ ਜਿੱਦਾਂ ਇਵੋਲਵ ਹੋਈ, ਜਿੱਦਾਂ ਵਿਕਾਸ ਹੋਇਆ, ਉਹ ਅਸਲ 'ਚ ਸੱਤਾਧਾਰੀ ਪਾਰਟੀ ਦੇ ਤੌਰ ਤੇ ਬਣ ਗਈ। ਸੰਘਰਸ਼ਾਂ ਦੀ ਪਾਰਟੀ ਸੀ ਪਹਿਲਾਂ। ਅੱਛਾ, ਹੁਣ ਉਹ ਵਿਰਸਾ ਤਾਂ ਅਸੀਂ ਪੁਰਾਣਾ ਸੰਘਰਸ਼ਾਂ ਦਾ ਕਹੀ ਜਾਂਦੇ ਹੁੰਦੇ ਹਾਂ, ਪਰ ਸਮਾਂ ਸਮਾਂ ਸਮਰੱਥ ਹੈ। ਦੇਖੋ, ਹਰ ਚੀਜ਼ ਨੇ ਬਦਲਣਾ ਹੁੰਦਾ ਹੈ। ਜਦੋਂ ਸੱਤਾਧਾਰੀ ਪਾਰਟੀ ਬਣ ਗਈ ਤਾਂ ਹੋਰ ਪਾਰਟੀਆਂ ਵਰਗੀ ਵੀ ਬਣ ਗਈ। ਅੱਛਾ, ਸੱਤਾ ਦਾ ਦੁਰਉਪਯੋਗ ਵੀ ਹੋਇਆ ਉਹਦੇ ਵਿੱਚ। ਦੁਰਉਪਯੋਗ ਹੈ ਜਿਹੜਾ ਉਹ ਲੀਡਰਸ਼ਿਪ ਤੇ ਹੀ ਨਾਂ ਲੱਗਣਾ ਹੁੰਦਾ। ਹੁਣ ਉਹਨੂੰ ਸ਼ੇਅਰ ਕਰਨ ਲਈ ਕੋਈ ਤਿਆਰ ਨਹੀਂ। ਦੇਖੋ, ਚਾਰ ਵਾਰੀ ਹਾਰ ਗਏ। ਸੁਖਬੀਰ ਸਿੰਘ ਬਾਦਲ ਬਹੁਤ ਐਫੀਸ਼ੀਐਂਟ ਪ੍ਰਧਾਨ ਹੋਣਗੇ, ਸਾਰਾ ਕੁਝ ਹੋਊਗਾ, ਪਰ ਹਾਰੇ ਹੀ ਨਾ। ਇਸ ਗੱਲ ਦਾ ਜਿਹੜਾ ਕਹਿੰਦੇ ਜੀ ਅਸੀਂ ਮੰਥਨ ਕੀਤਾ, ਅਸੀਂ ਫਲਾਣਾ ਕੀਤਾ, ਅਸੀਂ ਢਿਮਕਾ ਕੀਤਾ, ਮੰਥਨ ਕੀ ਕੀਤਾ? ਆਪਣੀਆਂ ਕਮਜ਼ੋਰੀਆਂ ਢਕੀਆਂ।
ਕਿਸੇ ਵੀ ਪਾਰਟੀ ਦੇ ਵਿੱਚ ਕਿਤੇ ਵੀ ਕਿਸੇ ਵੀ ਜਗ੍ਹਾ ਜਿਹੜੀਆਂ ਕੋਰ ਕਮੇਟੀ ਦੀਆਂ ਮੀਟਿੰਗਾਂ ਵੀ ਹੋਈਆਂ, ਜਿਹੜੀਆਂ ਅੰਦਰੋਂ ਗੱਲਾਂ ਨਿਕਲ ਕੇ ਆਉਂਦੀਆਂ ਨੇ, ਸੁਖਬੀਰ ਸਿੰਘ ਬਾਦਲ ਤਾਂ ਪ੍ਰਧਾਨ ਤਾਂ ਬਣਦੇ ਹੀ ਨਹੀਂ ਉੱਥੇ। ਉੱਥੇ ਤਾਂ ਉਹ ਆਪਣਾ ਦੁੱਖ ਰੋਣ ਲੱਗ ਜਾਂਦੇ ਨੇ ਕਿ ਜੀ ਅਸੀਂ ਇੱਦਾਂ ਕਰਿਆ, ਦੇਖੋ ਸਾਡੇ ਪਰਿਵਾਰ ਨੂੰ ਆਹ ਮੁਸ਼ਕਲ ਆਉਣੀ ਪਈ, ਸਾਨੂੰ ਉੱਥੇ ਆਹ ਝੱਲਣਾ ਪਿਆ। ਲੋਕ ਤਾਂ ਕਹਿ ਰਹੇ ਨੇ ਕਿ ਤੁਸੀਂ ਐਸ਼ਾਂ ਕਰੀਆਂ, ਲੋਕ ਤਾਂ ਕਹਿ ਰਹੇ ਨੇ ਕਿ ਗੁਰਦੁਆਰਿਆਂ ਨੂੰ ਤੁਸੀਂ ਸਰਾਵਾਂ ਬਣਾ ਕੇ ਹੋਟਲਾਂ 'ਚ ਬਦਲਤਾ, ਲੋਕ ਤਾਂ ਇੱਥੇ ਤੱਕ ਦੋਸ਼ ਲਾਉਂਦੇ ਸੀ ਸਾਰੇ ਢਾਬਿਆਂ 'ਚ ਹਿੱਸਾ ਹੈ, ਮਤਲਬ ਮਾਨ ਸਾਹਿਬ ਭਗਵੰਤ ਮਾਨ ਇਹੀ ਕਹਿੰਦੇ ਸੀਗੇ। ਸੁੱਖ ਵਿਲਾਸ ਵਰਗੇ ਤੁਸੀਂ ਉਹ ਬਣਾ ਲਏ, ਵੱਡੀਆਂ ਵੱਡੀਆਂ ਕੰਪਨੀਆਂ ਭਾਈ ਤੁਹਾਡੀਆਂ ਚੱਲ ਰਹੀਆਂ ਨੇ, ਤੁਸੀਂ ਹੁਣ ਵਿਕਟਮ ਥੋੜ੍ਹਾ ਬਣ ਸਕਦੇ ਹੋ, ਇਹ ਸੱਤਾ ਦੇ ਵਿੱਚੋਂ ਹੀ ਆਇਆ। ਅੱਛਾ, ਇਹ ਬਾਕੀਆਂ ਦੇ ਵੀ ਇਸ ਤਰ੍ਹਾਂ ਦੇ ਬਿਜ਼ਨਸ ਖੁੱਲ੍ਹ ਗਏ, ਚੱਲ ਗਏ, ਉਹਨਾਂ ਦੇ ਬੱਚੇ ਕਿਸ ਦਾ ਐਮ ਐਲ ਏ ਬਣ ਗਿਆ, ਹੋਰ ਸਾਰੇ ਪਲੇ। ਹੁਣ ਕਿਉਂਕਿ ਔਖਾ ਸਮਾਂ ਆ ਰਿਹਾ ਹੈ, ਹੁਣ ਇਕੱਠੇ ਹੋਣ ਦੀ ਬਜਾਏ ਇੱਕ ਦੂਜੇ 'ਤੇ ਉਂਗਲੀਆਂ ਉੱਠਣੀਆਂ ਸ਼ੁਰੂ ਹੋ ਗਈਆਂ। ਔਰ ਉਹ ਉਹਦੇ ਪ੍ਰੋਸੈਸ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਦੂਜੇ ਦੇ ਪਰਦੇ ਲਾਹ ਰਹੇ ਨੇ, ਲਾਉਣਗੇ ਆਉਣ ਵਾਲੇ ਦਿਨਾਂ 'ਚ। ਕੇਂਦਰ ਇਸ ਗੱਲ ਦੇ ਵਿੱਚ ਕੇਂਦਰ ਦੀ ਦਿਲਚਸਪੀ ਹੈ। ਪਰ ਜੇ ਤੁਸੀਂ ਪਹਿਲਾਂ ਤੋਂ ਹੀ ਦੇਖੋ ਕਿ ਜਿਹੜੀ ਇੱਕ ਪੋਲੀਟੀਕਲ ਮੈਚਿਓਰਿਟੀ ਹੁੰਦੀ ਹੈ, ਰੀਜਨਲ ਪਾਰਟੀਆਂ ਨੇ ਜਿਹੜੀਆਂ ਆਮ ਤੌਰ 'ਤੇ, ਉਹ ਬਹੁਤ ਸਾਰੀਆਂ ਪਾਰਟੀਆਂ ਆਪਾਂ ਦੇਖੀਆਂ ਨੇ ਪਰਿਵਾਰ ਸੈਂਟਰਿਕ ਹੀ ਹੁੰਦੀਆਂ ਨੇ। ਉਹਨਾਂ ਦੇ ਵਿੱਚ ਪਰਿਵਾਰ ਦੇ ਨਾਲ ਨਾਲ ਵੀ ਇੱਕ ਕਮਿਊਨਿਟੀ ਦੇ ਹਿੱਤ ਜਿਹੜੇ ਬੜੇ ਜ਼ਰੂਰੀ ਹੁੰਦੇ। ਇਹ ਜਿਹੜੇ ਲੋਕਾਂ ਦੇ ਕਮਿਊਨਿਟੀ ਦੇ ਜਿਹੜੇ ਹਿੱਤ ਸੀ ਉਹਨਾਂ ਤੋਂ ਪਿੱਛੇ ਹਟਦੇ ਚਲੇ ਗਏ, ਪਰਿਵਾਰਕ ਹਿੱਤ ਡੋਮੀਨੇਟ ਕਰਦੇ ਚਲੇ ਗਏ, ਔਰ ਉਹਦਾ ਹੁਣ ਸਿੱਟਾ ਭੁਗਤ ਰਹੇ ਨੇ। ਅੱਛਾ, ਸੁਖਬੀਰ ਸਿੰਘ ਬਾਦਲ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਮੇਰਾ ਖਿਆਲ ਉਸ ਤਰੀਕੇ ਦਾ ਪਹਿਲਾ ਪੋਲੀਟੀਕਲ ਟੈਸਟ ਹੈ। ਪਹਿਲਾ ਟੈਸਟ ਆਇਆ ਸੀ ਜਦੋਂ ਮਨਪ੍ਰੀਤ ਨੇ ਛੱਡਿਆ, ਉਦੋਂ ਇਹ ਬਾਹਲਾ ਸਾਹਮਣੇ ਨਹੀਂ ਆਏ। ਵੱਡੇ ਬਾਦਲ ਸਾਹਿਬ ਨੇ ਆਪੇ ਹੀ, ਉਹਨਾਂ ਦਾ ਤਾਂ ਸਰਾਲ ਵਰਗਾ ਸੁਭਾਅ ਸੀ, ਉਹ ਤਾਂ ਜੱਫੀ ਪਾ ਕੇ ਸਾਹ ਘੜੀਸ ਲੈਂਦੇ ਸੀ ਬੰਦੇ ਦਾ ਤੇ ਉਹ ਖਤਮ ਹੋ ਜਾਂਦੇ ਸੀ, ਪਿਆਰ 'ਚ ਹੀ ਮਾਰ ਦਿੰਦੇ ਸੀ ਉਹ ਅਸਲ ਦੇ ਵਿੱਚ। ਇਹ ਚੀਜ਼ ਹੁਣ ਨਹੀਂ ਹੈ। ਹਿਊਮਨ ਰਿਲੇਸ਼ਨਸ ਦੇ ਵਿੱਚ ਭੰਗੂ ਸਾਹਿਬ, ਅਸੀਂ ਤਾਂ ਮੈਂ ਤਾਂ ਇਹ ਵਿਸ਼ਾ ਹੀ ਪੜ੍ਹਾਉਂਦਾ ਰਿਹਾ, ਹਿਊਮਨ ਰਿਲੇਸ਼ਨ ਦੇ ਸਪੇਸ ਬੜੀ ਇੰਪੋਰਟੈਂਟ ਹੁੰਦੀ। ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਉਹ 'ਚ ਐਫੀਸ਼ੀਐਂਸੀ, ਟੈਕਨੀਕੈਲਿਟੀ ਸਾਰਾ ਕੁਝ ਹੋਊਗਾ, ਉਹ 'ਚ ਸਪੇਸ ਨਹੀਂ ਹੈ ਦੂਜੇ ਬੰਦਿਆਂ ਦੇ ਲਈ। ਜਦੋਂ ਦੂਜੇ ਦੇ ਲਈ ਸਪੇਸ ਨਹੀਂ ਹੈ ਤਾਂ ਉਹਦੇ ਮਨ 'ਚ ਵੀ ਤੁਹਾਡੇ ਲਈ ਸਪੇਸ ਨਹੀਂ ਹੁੰਦੀ, ਫਿਰ ਗੁੰਜਾਇਸ਼ ਨਹੀਂ ਰਹਿੰਦੀ। ਇਹ ਹੁਣ ਸੰਕਟ ਇਸ ਤਰ੍ਹਾਂ ਦਾ ਆ ਕੇ ਫਸ ਗਿਆ ਕਿ ਉਹਨਾਂ ਨੇ ਸਵਾਲ ਖੜ੍ਹੇ ਕਰੇ, ਇਹਨਾਂ ਨੇ ਰਿਐਕਟ ਕੀਤਾ ਬੜੀ ਬੁਰੀ ਤਰ੍ਹਾਂ। ਪਹਿਲਾਂ ਇਹਨਾਂ ਨੂੰ ਲੱਗਿਆ ਚਾਰ ਬੰਦੇ ਨੇ ਪਟਕਾ ਕੇ ਪਾਸੇ ਮਾਰਾਂਗੇ, ਬੀਜੇਪੀ ਦੇ ਚੱਕੇ ਹੋਏ ਕਠਪੁਤਲੀਆਂ ਫਲਾਣਾ ਢੀਂਗ। ਅੰਦਰੋਂ ਅੰਦਰੀ ਤਾਂ ਬੜੀ ਦੇਰ ਦੀ ਚੱਲ ਰਹੀ ਸੀ, ਮਲੂਕਾ ਸਾਹਿਬ ਦੇ ਬੱਚੇ ਥੋੜ੍ਹੋ ਜਾ ਰਹੇ ਸੀ ਉੱਧਰ। ਸਭ ਨੂੰ ਇੱਕ ਦੂਜੇ ਦਾ ਪਤਾ ਹੈ, ਸਾਰੇ ਸੱਤਾ 'ਚ ਰਹੇ ਨੇ, ਸਾਰਿਆਂ ਦੀਆਂ ਇੱਕ ਦੂਜੇ ਕੋਲ ਟੇਪਾਂ ਵੀ ਹੋਣਗੀਆਂ, ਫੋਨਾਂ ਤੋਂ ਵੀ ਪਤਾ ਲੱਗ ਜਾਂਦਾ ਕਿ ਕੌਣ ਕਿੱਧਰ ਕੀ ਕੁਛ ਕਰ ਰਿਹਾ ਹੈ। ਸੋ ਭੇਤੀ ਨੇ ਜਿਹੜੇ ਕਹਿੰਦੇ ਨੇ ਵੀ ਘਰ ਦਾ ਭੇਤੀ ਲੰਕਾ ਢਾਵੇ, ਤਾਂ ਸਾਰੇ ਭੇਤੀ ਨੇ ਇੱਕ ਦੂਜੇ ਦੇ, ਇੱਕ ਦੂਜੇ ਦੀ ਲੰਕਾ ਢਾਉਣ ਲੱਗੇ ਹੋਏ ਨੇ ਹੁਣ। ਸੋ ਉਹਦੇ 'ਚ ਜੇ ਤਾਂ ਕੋਈ ਵੱਡਾ ਲੀਡਰ ਹੁੰਦਾ, ਕੋਈ ਇੰਨਾ ਇੰਨਾ ਜਿਗਰੇ ਵਾਲਾ ਹੁੰਦਾ ਕਿ ਉਹ ਭਾਈ ਓਨ ਕਰਕੇ ਮੰਨ ਲੈਂਦਾ ਕਿ ਠੀਕ ਹੈਗਾ। ਹੁਣ ਚਾਰ ਪੰਜ ਵਾਰੀ ਹਾਰ ਗਏ ਨੇ ਤਾਂ ਪ੍ਰਧਾਨ ਜੀ ਕਹਿੰਦੇ ਨੇ ਜੀ ਮੇਰੇ 'ਚ ਨੁਕਸ ਦੱਸੋ ਕੀ ਹੈ, ਮੈਂ ਸਾਰਾ ਕੁਝ ਪੂਰਾ ਕੀਤਾ। ਉਹ ਡਾਕਟਰ ਜਿਵੇਂ ਹੁੰਦਾ ਨਾ ਕਿ ਡਾਕਟਰ ਆਪਰੇਸ਼ਨ ਕਰ ਦਿੰਦਾ, ਉਹ ਕਹਿੰਦਾ ਜੀ ਨਰਸ ਵੀ ਬੜਾ ਟਾਈਮ ਸਿਰ ਆ ਗਈ ਸੀ, ਐਨਸਥੀਸੀਆ ਵੀ ਟਾਈਮ ਸਿਰ ਦੇ ਦਿੱਤਾ ਸੀ, ਗਲੂਕੋਜ਼ ਵੀ ਟਾਈਮ ਸਿਰ ਚੜ੍ਹ ਗਿਆ ਸੀ, ਕੱਟ ਵੀ ਬੜੇ ਠੀਕ ਲੱਗੇ, ਟਾਂਕੇ ਵੀ ਠੀਕ ਲੱਗੇ, ਹਾਊਐਵਰ ਪੇਸ਼ੈਂਟ ਡਾਈਡ।
ਮਤਲਬ ਹੁਣ ਇਹ ਸਮੱਸਿਆ ਇਹ ਆਈ ਹੋਈ ਹੈ ਕਿ ਟੈਕਨੀਕਲੀ ਤਾਂ ਤੁਸੀਂ ਐਕਸਪਲੇਨ ਕਰ ਦਿੰਦੇ ਹੋ ਕਿ ਅਸੀਂ ਇੰਨੇ ਫੰਡ ਖਰਚੇ, ਅਸੀਂ ਉਹ ਕਰਿਆ, ਅਸੀਂ ਢਿਮਕਾ ਕਰਿਆ, ਮੀਟਿੰਗ 'ਚ ਬੰਦਾ ਬੋਲ ਨਹੀਂ ਸਕਦਾ, ਪਰ ਤੁਸੀਂ ਹਾਰ ਰਹੇ ਹੋ, ਲੋਕ ਤੁਹਾਨੂੰ ਛੱਡ ਰਹੇ ਨੇ। ਇਹਦਾ ਜਵਾਬ ਕਿਹਦੇ ਕੋਲ? ਸੋ ਜਿਹੜੇ ਜਿਹੜਾ ਵੀ ਫੈਸਲਾ ਕਰਦੇ ਨੇ ਉਹਦਾ ਪੋਜ਼ੀਟਿਵ ਰਿਜ਼ਲਟ ਸੋਚ ਕੇ ਕਰਦੇ ਨੇ, ਉਹ ਨਹੀਂ ਨਿਕਲ ਰਿਹਾ। ਇੱਕ ਨੋਰਮਲ ਇੱਕ ਤਰੀਕਾ ਅੱਜ ਕੱਲ੍ਹ ਆ ਗਿਆ ਹੈ, ਟੈਕਨੋਲੋਜੀਕਲੀ ਬੜੀ ਡਿਵੈਲਪ ਹੋ ਗਈ ਹੈ ਰਿਸਰਚ, ਇਹ ਤਾਂ ਬੜੇ ਡਾਟੇ ਸ਼ਾਟੇ ਦੀਆਂ ਗੱਲਾਂ ਕਰਦੇ ਨੇ। ਇੱਕ ਇੰਪੈਕਟ ਅਸੈਸਮੈਂਟ ਹੁੰਦੀ ਹੈ ਕਿ ਤੁਸੀਂ ਫੈਸਲਾ ਕਰਿਆ, ਉਹਦਾ ਇੰਪੈਕਟ ਕੀ ਹੋਇਆ। ਜੇ ਤੁਸੀਂ ਉਹਨੂੰ ਅਸੈਸ ਨਹੀਂ ਕਰਦੇ, ਅੱਖਾਂ ਮੀਚ ਕੇ ਤੁਸੀਂ ਉਹੀ ਵਾਰ-ਵਾਰ ਮਤਲਬ ਕਰੀ ਜਾ ਰਹੇ ਹੋ, ਇੱਕ ਦਵਾਈ ਨਾਲ ਆਰਾਮ ਨਹੀਂ ਆਇਆ, ਉਹਦੀ ਉਹ ਡੋਜ਼ ਹੋਰ ਵਧਾਈ ਜਾ ਰਹੇ ਹੋ, ਉਹਦੀ ਕੋਈ ਤੁਕ ਨਹੀਂ ਬਣਦੀ। ਇਹ ਆਊਟ ਆਫ ਬਾਕਸ ਸੋਚਣ ਦਾ ਟਾਈਮ ਹੈ। ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਕੇ, ਇੱਕ ਦੂਜੇ ਨੂੰ ਜ਼ਲੀਲ ਕਰਕੇ, ਬੇਇੱਜ਼ਤੀ ਕਰਕੇ, ਛੋਟਾ ਕਰਕੇ ਵੱਡੇ ਹੋਣ ਲੱਗੇ ਹੋਏ ਨੇ, ਤੋਂ ਕੁਝ ਨਹੀਂ ਨਿਕਲਣਾ। ਉਹਨਾਂ ਨੇ ਇੱਕ ਤਰੀਕ ਨੂੰ ਜਾ ਕੇ ਅਕਾਲ ਤਖਤ ਤੇ ਸਾਰੇ ਪਰਦੇ ਫੋਲ ਕੇ ਰੱਖ ਦੇਣੇ ਨੇ ਤੇ ਮਾਫੀ ਮੰਗ ਲੈਣੀ ਹੈ। ਇਹ ਉਹਨਾਂ ਦੇ ਪਰਦੇ ਫੋਲ ਦੇਣਗੇ, ਉਹ ਇਹਨਾਂ ਦੇ ਫੋਲ ਦੇਣਗੇ। ਇਹਦੇ ਚੋਂ ਮੈਨੂੰ ਦੱਸੋ ਵੀ ਪੰਜਾਬ ਕੀ ਗੇਨ ਕਰੂਗਾ, ਪੰਥ ਕੀ ਗੇਨ ਕਰੂਗਾ, ਅਕਾਲੀ ਦਲ ਕੀ ਗੇਨ ਕਰੂਗਾ, ਇਹ ਪਰਸਨਲੀ ਵੀ ਕੀ ਗੇਨ ਕਰਨਗੇ? ਇਹ ਸੈਲਫ ਡਿਸਟਰਕਸ਼ਨ ਦੇ ਰਸਤੇ ਤੇ ਚੱਲ ਪਏ ਨੇ ਔਰ ਸੈਂਟਰ ਨੇ ਬਹੁਤ ਸੋਹਣਾ ਡਿਜ਼ਾਈਨ ਕਰਤਾ ਕੰਮ। ਜਿਸ ਤਰ੍ਹਾਂ ਚਰਵਾਹਾ ਕਰਦਾ ਹੁੰਦਾ ਨਾ ਵੀ ਭੇਡਾਂ ਦੇ ਵਿੱਚ ਜਿਹੜੇ ਭੇਡੂ ਨੇ ਉਹਨਾਂ ਨੂੰ ਫੜੋ, ਪੂੰਛਾਂ ਤੋਂ ਖਿੱਚ ਕੇ ਛੱਡ ਦਿਓ, ਆਪੇ ਹੀ ਟੱਕਰਾਂ ਮਾਰੀ ਜਾਂਦੇ ਨੇ ਇੱਕ ਦੂਜੇ। ਤੁਸੀਂ ਦੇਖਿਆ ਹੋਣਾ ਜਦੋਂ ਭੇਡੂ ਲੜਦੇ ਨੇ, ਇੱਕ ਵਾਰੀ ਉਹ ਟੱਕਰ ਵੱਜਦੀ ਹੈ, ਦੂਜੀ ਵਾਰ ਤਾਂ ਲੋੜ ਹੀ ਨਹੀਂ ਹੁੰਦੀ, ਆਪੇ ਫਿਰ ਪਿੱਛੇ ਨੂੰ ਜਾਂਦੇ ਨੇ ਉਹ ਭੱਜ ਕੇ, ਉੱਥੋਂ ਭੱਜ ਕੇ ਆ ਕੇ ਫਿਰ ਟੱਕਰ ਮਾਰਦੇ ਨੇ। ਉਹ ਸਾਡੇ ਪੰਜਾਬੀਆਂ ਦੇ ਵਿੱਚ ਇਹ ਬੜਾ ਵੱਡਾ ਨੁਕਸ ਹੈ, ਅਸੀਂ ਸ਼ਰੀਕਾ ਪ੍ਰਸਤ ਲੋਕ ਹਾਂ। ਇਹਦੇ ਤੋਂ ਉੱਪਰ ਉੱਠ ਕੇ ਜੇ ਇਹ ਨਹੀਂ ਸੋਚ ਸਕਣਗੇ ਤਾਂ ਮੇਰਾ ਖਿਆਲ ਹੈ ਵੀ ਨੁਕਸਾਨ ਵਾਲਾ ਰਸਤਾ, ਉਹਦਾ ਬਸਾਤ ਤਾਂ ਵਿਛ ਗਈ ਹੈ ਹੁਣ, ਉਹਦੇ ਚੋਂ ਨਿਕਲਣ ਲਈ ਕੋਈ ਵੀ ਤਿਆਰ ਨਹੀਂ। ਇੱਕ ਦੂਜੇ ਨੂੰ ਛੋਟਾ ਕਰਨ, ਦੇਖੋ ਉੱਥੇ ਕੈਂਡੀਡੇਟ ਖੜਾ ਕੀਤਾ ਅਕਾਲੀ ਦਲ ਦਾ, ਉਹ ਅਕਾਲੀ ਦਲ ਨੇ ਉਹਦੇ ਤੋਂ ਸਪੋਰਟ ਵਿਡਰਾਅ ਕਰ ਲਈ, ਉਹ ਦਲਿਤ ਲੇਡੀ ਹੈ। ਅੱਛਾ, ਬੀ ਐਸ ਪੀ ਦੇ ਨਾਲ ਸਮਝੌਤਾ ਕਰ ਲਿਆ। ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਇੱਕ ਦੂਜੇ ਦੇ ਉੱਪਰ ਪੁਆਇੰਟ ਬਣਾਉਣੇ, ਇੱਕ ਦੂਜੇ ਨੂੰ ਡਾਊਨ ਕਰਨਾ, ਇਹਦੇ ਵਿੱਚੋਂ ਰਸਤਾ ਨਹੀਂ ਨਿਕਲਣਾ। ਜਿਹੜੇ ਇਹਨਾਂ ਦੇ ਪਹਿਲਾਂ ਮਾੜੇ ਮੋਟੇ ਸ਼ੌਕ ਅਬਜ਼ੌਰਬਰ ਹੁੰਦੇ ਸੀ, ਕੋਈ ਅਜੀਤ ਸਮੂਹ ਵਾਲੇ, ਕੋਈ ਸੰਤ, ਕੋਈ ਹੋਰ, ਉਹ ਲਗਭਗ ਸਾਰੇ ਦੇ ਸਾਰੇ ਮਤਲਬ ਪਹਿਲਾਂ ਹੀ ਖਤਮ ਹੋ ਚੁੱਕੇ ਨੇ, ਸ਼ੌਕ ਅਬਜ਼ੌਰਬਰ ਹੈ ਹੀ ਨਹੀਂ ਵਿਚਾਲੇ। ਪਰ ਇਹ ਬੜਾ ਮੁਸ਼ਕਿਲ ਸਮਾਂ ਹੈ ਮੇਰੇ ਖਿਆਲ ਦੇ ਵਿੱਚ। ਮੈਂ ਦੇਖ ਰਿਹਾ ਸੀ ਵੀ ਜਿਹੜੇ ਚੰਗੇ ਬੀਬੇ ਬੰਦੇ ਨੇ ਇਹਨਾਂ ਦੇ, ਭੂੰਦੜ ਸਾਹਿਬ ਨੇ, ਚੀਮਾ ਸਾਹਿਬ ਨੇ, ਸਿਆਣੇ ਬੰਦੇ ਨੇ, ਉਹਨਾਂ ਦੀ ਭਾਸ਼ਾ ਤੋਂ ਹੀ, ਉਹਨਾਂ ਦੇ ਅੰਦਾਜ਼ ਤੋਂ ਹੀ ਨਜ਼ਰ ਆ ਰਿਹਾ ਹੈ ਕਿ ਕਲੇਸ਼ 'ਚ ਬੜੀ ਬੁਰੀ ਤਰ੍ਹਾਂ ਫਸ ਚੁੱਕੇ ਨੇ। ਕੱਲ੍ਹ ਹੁਣ ਕਹਿ ਰਹੇ ਸੀ ਵੀ ਜਿਹੜੇ ਬਾਹਰ ਚਲੇ ਗਏ ਚਲੇ ਗਏ, ਉਹਨਾਂ ਲਈ ਦਰਵਾਜ਼ੇ ਬੰਦ ਨੇ, ਉਹ ਬਾਹਰ ਹੀ ਬੋਲ ਰਹੇ ਨੇ, ਫੋਰਮ ਤੇ ਨਹੀਂ। ਹੁਣ ਅੱਜ ਕਹਿ ਰਹੇ ਸੀ ਵਾਪਸ ਆ ਜਾਣ, ਬੋਲ ਲੈਣ। ਮਤਲਬ ਇਹ ਜਿਹੜੇ ਇਹਨਾਂ 'ਚ ਮੀਨਿੰਗਫੁਲ ਬੰਦੇ ਨੇ, ਸਾਰਿਆਂ ਦੇ ਇਕੱਠ ਕਰਨ ਦੀ ਕੋਈ ਜ਼ਰੂਰਤ ਨਹੀਂ, ਉਹਨਾਂ ਨੂੰ ਆਪਸ ਵਿੱਚ ਤਾਲਮੇਲ ਕਰਨਾ ਬਹੁਤ ਜ਼ਰੂਰੀ ਹੈ, ਵਨ ਟੂ ਵਨ, ਕਿਉਂਕਿ ਵਿਚੋਲਾ ਕੋਈ ਨਹੀਂ ਹੈ। ਅੱਛਾ, ਈਗੋ ਅਸਮਾਨ ਤੇ ਚੜ੍ਹੀ ਹੋਈ ਹੈ ਸਾਰਿਆਂ ਦੀ, ਸਭ ਨੂੰ ਲੱਗਦਾ ਵੀ ਕੋਈ ਨਹੀਂ, ਫਿਰ ਜੇ ਹੋ ਜਾਊਗਾ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਅੰਦਾਜ਼ਾ ਨਹੀਂ ਹੈ ਕਿ ਇਹਨਾਂ ਦੇ ਮਤਲਬ ਜਿਹੜੀ ਰਗ ਹੈ ਉਹ ਖਿੱਚੀ ਜਾ ਰਹੀ ਹੈ, ਜਦੋਂ ਗਿਰਨਗੇ ਤਾਂ ਉਦੋਂ ਪਤਾ ਲੱਗੂਗਾ ਅਸਲ ਦੇ ਵਿੱਚ। ਸੋ ਜਿਹੜੇ ਪਹਿਲਾਂ ਗਲਤੀਆਂ ਕਰ ਲਈਆਂ ਨੇ, ਹਰ ਇਨਸਾਨ ਤੋਂ ਹੁੰਦੀਆਂ ਨੇ, ਵੱਡੀਆਂ ਗਲਤੀਆਂ ਵੀ ਹੁੰਦੀਆਂ ਨੇ, ਛੋਟੀਆਂ ਵੀ ਹੁੰਦੀਆਂ ਨੇ, ਪਰ ਉਹਨਾਂ ਨੂੰ ਹੁਣ ਢਕਿਆ ਨਹੀਂ ਜਾਣਾ। ਹੁਣ ਉਹਨਾਂ ਨੂੰ ਮੰਨ ਲੈਣ ਨਿਮਰਤਾ ਦੇ ਨਾਲ, ਮਤਲਬ ਇੱਕ ਦੂਜੇ ਦੀਆਂ ਗਲਤੀਆਂ ਦੀ ਬਜਾਏ, ਇੱਕ ਦੂਜੇ ਦੀਆਂ ਜਿਹੜੀਆਂ ਕਮਜ਼ੋਰੀਆਂ ਦੀ ਬਜਾਏ, ਇੱਕ ਦੂਜੇ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਜਾਣ ਕੇ ਜੇ ਇਕੱਠੇ ਹੋਣਗੇ ਤਾਂ ਬਚ ਜਾਣਗੇ, ਅਦਰਵਾਈਜ਼ ਮੇਰਾ ਖਿਆਲ ਮੁਸ਼ਕਲ ਹੈ। ਪੁਆਇੰਟ ਆਫ ਨੋ ਰਿਟਰਨ ਤੇ ਪਹੁੰਚ ਚੁੱਕੇ ਨੇ ਪਹਿਲਾਂ ਹੀ।
ਜੀ ਡਾਕਟਰ ਸਾਹਿਬ, ਕੀ ਸਿਰਫ ਪ੍ਰਧਾਨਗੀ ਬਦਲਣ ਦੇ ਨਾਲ, ਪ੍ਰਧਾਨ ਪਾਰਟੀ ਬਦਲਣ ਦੇ ਨਾਲ ਕੀ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ? ਕੀ ਰਿਵਾਈਵ ਵੀ ਕਰ ਜੂਗਾ ਸ਼੍ਰੋਮਣੀ ਅਕਾਲੀ ਦਲ, ਕੀ ਸਰਵਾਈਵ ਵੀ ਕਰ ਜੂਗਾ? ਜਾਂ ਜਿਹੜੀਆਂ ਕਮੇਟੀਆਂ ਬੈਠਦੀਆਂ ਨੇ, ਜਿਵੇਂ ਝੁੰਦਾ ਕਮੇਟੀ, ਮੇਰੀ ਪਿਛਲੇ ਦਿਨ ਝੁੰਦਾ ਸਾਹਿਬ ਨਾਲ ਗੱਲ ਵੀ ਹੋ ਰਹੀ ਸੀ, ਮੈਂ ਹੱਸਦਾ ਹੋਇਆ ਕਹਿ ਵੀ ਰਿਹਾ ਸੀ, ਮੈਂ ਕਿਹਾ ਇਹੋ ਜਿਹਾ ਪਤਾ ਨਹੀਂ ਤੁਸੀਂ ਕਮੇਟੀ ਦੇ ਵਿੱਚ ਕੀ ਲਿਖਤਾ ਕਿ ਸਾਰੇ ਬਾਹਰ ਕੱਢਣ ਤੋਂ ਵੀ ਡਰਦੇ ਨੇ ਉਹਨੂੰ, ਜਿਹੜੀ ਖਤਰਨਾਕ ਗੱਲ ਲਿਖਤੀ ਕੋਈ। ਤੇ ਸਵਾਲ ਤਾਂ ਇਹ ਪੈਦਾ ਹੁੰਦਾ ਕਿ ਮੰਨ ਲਓ ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਪਰ ਕੋਈ ਬੰਦਾ ਪ੍ਰਧਾਨ ਲਿਆਏ, ਕੋਈ ਪਾਰਟੀ ਦੇ ਵਿੱਚੋਂ ਲੈ ਆਏ, ਕੋਈ ਧਾਰਮਿਕ ਸ਼ਖਸੀਅਤ ਲੈ ਆਏ, ਜਿਸ ਤਰੀਕੇ ਨਾਲ ਪਹਿਲਾਂ ਲੈ ਆਉਂਦੇ ਸੀ ਧਾਰਮਿਕ ਸ਼ਖਸੀਅਤਾਂ ਨੂੰ ਉੱਦਾਂ, ਕੀ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਤਾ ਜਾਊ, ਕੀ ਪਾਰਟੀ ਰਾਤੋਂ ਰਾਤ ਆਪਣੇ ਪੈਰਾਂ ਤੇ ਖੜੀ ਹੋ ਜੂਗੀ? ਲੋਕਾਂ ਸੁਖਬੀਰ ਸਿੰਘ ਬਾਦਲ ਨੂੰ ਹੀ ਪਾਸੇ ਕਰਨ ਦੇ ਨਾਲ ਕੀ ਲੋਕਾਂ ਦਾ ਵਿਸ਼ਵਾਸ ਬਣ ਜੂਗਾ ਕਿ ਸੁਖਬੀਰ ਸਿੰਘ ਬਾਦਲ ਹੁਣ ਪਾਸੇ ਹੋ ਗਏ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ? ਕੀ ਇੰਨਾ ਸੌਖਾ ਡਾਕਟਰ ਸਾਹਿਬ ਸਾਰਾ ਕੁਛ ਇਹ?
ਨਹੀਂ ਨਹੀਂ, ਬਿਲਕੁਲ ਨਹੀਂ ਸੌਖਾ। ਗੱਲ ਇਹ ਹੈ ਕਿ ਅਜੇ ਵੀ ਜਿਹੜੀ ਲੜਾਈ ਹੈ ਉਹ ਲੋਕਾਂ ਨੂੰ ਨਾਲ ਜੋੜਨ ਵਾਲੀ ਘੱਟ ਹੈ, ਉਹ ਸਾਧਨਾਂ ਤੇ ਕਬਜ਼ਾ ਕਰਨ ਵਾਲੀ ਜ਼ਿਆਦਾ ਹੈ। ਜਿਹੜਾ ਅਗਲਾ ਸਟੈਪ ਹੈ ਉਹ ਐਸ ਜੀ ਪੀ ਸੀ ਹੋਊਗੀ, ਮੁਲਕ ਤੇ ਕਬਜ਼ੇ ਦੀ ਗੱਲ, ਕਿਉਂਕਿ ਸਾਰਿਆਂ ਨੂੰ ਇਹ ਗੱਲ ਜਚੀ ਹੋਈ ਹੈ ਕਿ ਜਿਹਦੇ ਕੋਲ ਜ਼ਿਆਦਾ ਪੈਸਾ ਸੀ, ਜਿਹਦੇ ਕੋਲ ਸੱਤਾ ਸੀ, ਉਹ ਸਰਵਾਈਵ ਕੀਤਾ। ਅਕਾਲੀ ਦਲ ਜਿੰਨੀਆਂ ਫੁੱਟਾਂ ਪਈਆਂ ਆਪਾਂ ਦੇਖਦੇ ਆ ਰਹੇ ਹਾਂ, ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਟੌਹੜਾ ਸਾਹਿਬ, ਹੋਰ ਜਿੰਨੇ ਗਏ ਦੂਰ, ਵਾਪਸ ਕਿਉਂ ਆਉਣਾ ਪਿਆ? ਕਿਉਂਕਿ ਉਹਨਾਂ ਕੋਲ ਸੱਤਾ ਨਹੀਂ ਸੀ, ਉਹਨਾਂ ਨੂੰ ਕਿਸੇ ਕੇਂਦਰ ਨੇ ਸੱਤਾ ਦੇ ਨੇ ਅਪਣਾਇਆ ਨਹੀਂ ਸੀ, ਜਾਂ ਉਹਨਾਂ ਕੋਲ ਫਾਈਨੈਂਸ਼ੀਅਲ ਰਿਸੋਰਸਸ ਨਹੀਂ ਸੀਗੇ। ਪੋਲੀਟੀਕਲ ਰਿਸੋਰਸਸ ਸੀਗੇ, ਸਟੈਂਡ ਵੀ ਠੀਕ ਸੀਗੇ, ਮੁੱਦੇ ਵੀ ਸੀਗੇ ਸਭ, ਪਰ ਫਿਰ ਵੀ ਹਾਰ ਕੇ ਮੁੜ ਕੇ ਆਉਣਾ ਪਿਆ। ਉਹਦਾ ਦੋ ਕਾਰਨ ਸੀ। ਇੱਕ ਤਾਂ ਇਹ ਹੈ ਕਿ ਪਹਿਲਾਂ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ ਸੀ, ਉਹਨਾਂ ਕੋਲ ਸੋਸ਼ਲ ਕੈਪੀਟਲ ਬੜੇ ਸੀ, ਅਕਰੋਸ ਦਾ ਪਾਰਟੀਜ਼ ਉਹਨਾਂ ਦੇ ਲਿੰਕ ਬੜੇ ਸੀ। ਫਿਰ ਇਹ ਕਿ ਉਹ ਸਪੇਸ ਜ਼ਰੂਰ ਰੱਖਦੇ ਸੀ ਕਿ ਜੇ ਅੱਜ ਕੋਈ ਰੁੱਸ ਕੇ ਜਾ ਰਿਹਾ ਤਾਂ ਇਹਦੇ ਵਾਪਸ ਆਉਣ ਲਈ ਜਗ੍ਹਾ ਜ਼ਰੂਰ ਰੱਖੋ, ਦਰਵਾਜ਼ੇ ਟੋਟਲੀ ਬੰਦ ਨਾ ਕਰੋ। ਇਹ ਹੁਣ ਨਹੀਂ ਹੈ। ਇਹ ਇਹ ਚੀਜ਼ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਉਹ ਇਹੀ ਚੀਜ਼ ਹੈ ਅਸਲ ਦੇ ਵਿੱਚ। ਗੁੱਸਾ ਵੀ ਇਸੇ ਗੱਲ ਦੇ ਜ਼ਿਆਦਾ ਖਿਲਾਫ ਹੈ। ਦੂਜੀ ਚੀਜ਼ ਇਹ ਹੈ ਕਿ ਜਿਹੜਾ ਉਹ ਕਹਿੰਦੇ ਨੇ ਵੀ ਬਦਲ ਜਾਊਗਾ, ਸਾਰਾ ਕੁਝ ਹੋ ਜਾਊਗਾ, ਉਹ ਤਾਂ ਹੁਣ ਗੱਲ ਨਹੀਂ। ਜਿਹਦੇ ਕੋਲ ਥੋੜ੍ਹੇ ਮੋਟੇ ਸਾਧਨ ਨੇ ਆਪਣੇ ਇਲਾਕੇ 'ਚ, ਜਿਹਦਾ ਮਾੜਾ ਮੋਟਾ ਪ੍ਰਭਾਵ ਹੈ, ਉਹ ਅੱਜ ਇੱਕ ਪਾਰਟੀ 'ਚ ਕੱਲ੍ਹ ਨੂੰ ਦੂਜੀ 'ਚ, ਤੀਜੀ 'ਚ। ਉਹ ਤਾਂ ਹੁਣ ਆਮ ਆਦਮੀ ਪਾਰਟੀ ਨੇ ਬਹੁਤ ਓਪਨ ਕਰਤਾ ਉਹ ਤਾਂ ਕਿ ਤੁਸੀਂ ਸਵੇਰੇ ਹੋਰ ਪਾਰਟੀ 'ਚ ਹੋ ਸਕਦੇ ਹੋ, ਦੁਪਹਿਰੇ ਹੋਰ, ਸ਼ਾਮ ਨੂੰ ਹੋਰ। ਅੰਗੁਰਾਲ ਸਾਹਿਬ ਉੱਥੋਂ ਹੀ ਲੜ ਰਹੇ ਨੇ ਹੁਣ, ਕਿਧਰੋਂ ਹੋਰੋਂ ਆ ਕੇ ਕਿਧਰੇ ਜਾ ਕੇ ਫੇਰ ਮਤਲਬ ਉਹ ਤਾਂ ਗੱਲਾਂ ਖਤਮ ਹੋ ਗਈਆਂ ਨੇ ਉਸ ਹਿਸਾਬ ਦੇ ਨਾਲ, ਜਿਹੜੀ ਪੋਲੀਟੀਕਲ ਮੋਰੈਲਿਟੀ ਦੀਆਂ ਜ਼ਿਆਦਾ ਗੱਲਾਂ ਹੁੰਦੀਆਂ ਸੀ। ਪਰ ਇਹ ਹੈ ਕਿ ਅਕਾਲੀ ਦਲ ਤੋਂ ਫਿਰ ਵੀ ਕਿਉਂਕਿ ਰੂਰਲ ਬੇਸ ਹੈ ਇਹਦਾ, ਕਿਸਾਨੀ 'ਚ ਬੇਸ ਹੈ, ਫਿਰ ਵੀ ਲੋਕਾਂ ਨੂੰ ਆਸਾਂ ਨੇ। ਪਰ ਦੂਜੀ ਚੀਜ਼ ਇਹ ਹੈ ਕਿ ਮਤਲਬ ਜਿਹੜੀ ਲੀਡਰਸ਼ਿਪ ਹੈ ਉਹ ਪੁਰਾਣੀ ਲੀਡਰਸ਼ਿਪ ਨੂੰ ਲੋਕ ਇਹ ਸਮਝਦੇ ਸੀ ਵੀ ਸਾਡੇ ਵਰਗੇ ਹੀ ਨੇ। ਜਿਹੜਾ ਹੌਲੀ ਹੌਲੀ ਕਲਚਰ ਚੇਂਜ ਹੋਇਆ ਨਾ, ਉਹ ਇਹ ਕਿ ਲੋਕਾਂ ਨੂੰ ਵੀ ਲੱਗਦਾ ਕਿ ਸਾਡੇ ਵਰਗੇ ਨਹੀਂ ਹਨ। ਕੋਈ ਕੋਈ ਇੱਥੇ ਸਾਡੇ ਦੋਸਤ ਸੀ, ਉਹ ਹੱਸਦੇ ਹੁੰਦੇ ਸੀ, ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੇ, ਇਹ ਵੈਸੇ ਬੇਟੇ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਨੇ, ਪਰ ਜਿਹੜਾ ਸਟਾਈਲ ਹੈ ਜੇ ਉਹ ਤੋਂ ਦੇਖੋਗੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਜ਼ਿਆਦਾ ਲੱਗਦੇ ਨੇ। ਮਤਲਬ ਉਹਨਾਂ ਦਾ ਜਿਹੜਾ ਮਤਲਬ ਐਡਮਿਨਿਸਟ੍ਰੇਟਿਵ ਸਟਾਈਲ ਵੀ ਕਹਿ ਲਓ, ਪੋਲੀਟੀਕਲ ਸਟਾਈਲ ਵੀ, ਉਹ ਉਹਨਾਂ ਵਾਲਾ ਜ਼ਿਆਦਾ। ਮਤਲਬ ਉਹਨਾਂ ਦੇ ਦੋਸ਼ ਲਾਉਂਦੇ ਸੀ ਕਿ ਉਹ ਮਿਲਦੇ ਨਹੀਂ ਜੀ, ਉਹਨਾਂ ਨੂੰ ਮੰਤਰੀ ਨਹੀਂ ਮਿਲ ਸਕਦੇ, ਉਹੀ ਹਾਲਤ ਇਹਨਾਂ ਦੀ ਹੈ। ਮਤਲਬ ਐਕਸੈਸਿਬਿਲਟੀ ਹੈ ਜਿਹੜੀ ਆਮ ਵਰਕਰ ਦੀ ਜਾਂ ਹੋਰ ਜਾਂ ਆਮ ਵਰਕਰ ਦੀ ਜਿਹੜੀ ਐਸੋਸੀਏਸ਼ਨ ਜਾਂ ਆਇਡੈਂਟੀਫਿਕੇਸ਼ਨ ਹੈ ਲੀਡਰ ਦੇ ਨਾਲ ਕਿ ਸਾਡਾ ਲੀਡਰ ਹੈ, ਉਹ ਨਹੀਂ ਹੈ। ਸੋ ਇਸ ਕਰਕੇ ਇਹ ਬੜੀ ਮੁਸ਼ਕਲ ਗੱਲ ਹੈ ਆਪਣੇ ਆਪ ਦੇ ਵਿੱਚ, ਇਹ ਗੱਲ ਦਾ ਅਹਿਸਾਸ ਵੀ ਨਹੀਂ ਹੈ ਜਦੋਂ ਤੁਹਾਡੇ ਆਪਣੇ ਹੀ ਤੁਹਾਨੂੰ
ਵਰਕਰ ਤੋਂ ਕਾਫੀ ਦੂਰ ਤਾਂ ਹੋ ਗਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਡਾਕਟਰ ਸਾਹਿਬ, ਜਿਹੜੇ ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਗਰਾਊਂਡ ਲੈਵਲ ਦੇ ਉੱਪਰ ਕੰਮ ਕਰਦੇ ਨੇ, ਹਾਲਾਂਕਿ ਮੈਂ ਤਾਂ ਇੱਕ ਚੀਜ਼ ਦੇਖਦਾ ਹੁੰਦਾ ਕਿ ਦੇਖੋ ਕਾਂਗਰਸ ਪਾਰਟੀ ਵੀ ਆ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਵੀ ਆ, ਬੀ ਐਸ ਪੀ ਵੀ ਆ। ਅੱਜ ਵੀ ਤੁਸੀਂ ਦੇਖੋ ਕਿ ਜਿਹੜੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਉਹ ਬੜੇ ਆਪਾਂ ਕੱਟੜ ਕਹਿ ਲਓ, ਬੜੇ ਉਹਨਾਂ ਨੂੰ ਪਾਰਟੀ ਦੇ ਨਾਲ ਲਗਾਅ ਵਾਲੇ ਕਹਿ ਲਓ, ਉਹ ਇੰਚ ਪਿੱਛੇ ਹਟਣ ਦੇ ਲਈ ਤਿਆਰ ਨਹੀਂ। ਪਰ ਕਈ ਵਾਰ ਮੈਂ ਸੋਚਦਾ ਵੀ ਹੁੰਦਾ ਕਿ ਜਿਹੜੀ ਪਾਰਟੀ ਦੇ ਕੋਲ ਐਡੇ ਮਜ਼ਬੂਤ ਵਰਕਰ ਨੇ ਪਿੰਡਾਂ ਦੇ ਵਿੱਚ, ਕਿ ਉਹ ਪਾਰਟੀ ਹਾਰ ਕਿਵੇਂ ਗਈ। ਪਰ ਸਵਾਲ ਇਹ ਹੈ ਕਿ ਪਿੰਡ ਦੇ ਵਰਕਰ ਤੋਂ ਲੈ ਕੇ ਚੰਡੀਗੜ੍ਹ ਬੈਠੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਤੱਕ ਜਿਹੜਾ ਵਿੱਚੋਂ ਰਾਬਤਾ ਵਰਕਰ ਦਾ ਹੈ ਨਹੀਂ। ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਨੇ ਆਪਣੇ ਪ੍ਰਧਾਨ ਨੂੰ ਮਿਲਣਾ ਹੋਵੇ, ਸਵਾਲ ਇਹ ਪੈਦਾ ਨਹੀਂ ਹੈ ਕਿ ਜਾ ਕੇ ਮਿਲ ਲੂਗਾ ਕੋਈ। ਇੱਕ ਮੈਂ ਤੁਹਾਨੂੰ ਘਟਨਾ ਵੀ ਸੁਣਾ ਦਿੰਦਾ, ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੱਡਾ ਇਕੱਠ ਕੀਤਾ ਯੂਥ ਦਾ, ਉਹਦੇ 'ਚ ਇਹਨਾਂ ਦਾ ਇੱਕ ਯੂਥ ਅਕਾਲੀ ਦਲ ਦੇ ਵਿੱਚੋਂ ਇੱਕ ਮੁੰਡਾ ਪੰਜ ਸੱਤ ਸੌ ਮੁੰਡਾ ਆਪਣੇ ਨਾਲ ਲੈ ਕੇ ਗਿਆ। ਕੁਛ ਉਹਨੇ ਚਲੋ ਯਾਰ ਦੋਸਤ ਹੁੰਦੇ ਨੇ ਆਮ ਆਦਮੀ ਪਾਰਟੀ ਦੇ ਵਿੱਚੋਂ ਲੈ ਲਏ, ਕੁਛ ਕਾਂਗਰਸ ਦੇ ਵਿੱਚੋਂ ਲੈ ਕੇ ਇਕੱਠ ਦਿਖਾਤਾ ਜੀ ਆਹ ਪੰਜ ਚਾਰ ਸੌ ਮੁੰਡਾ ਆਪਣੇ ਨਾਲ ਹੈਗਾ, ਹੌਲੀ ਹੌਲੀ ਆਪਣੇ ਨਾਲ ਸਾਰੇ ਆ ਜਾਣਗੇ। ਉਹ ਕਹਿੰਦੇ ਫੋਟੋ ਕਰਾਉਣੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ। ਫੋਟੋ ਲੱਗੇ ਕਰਾਉਣ, ਪਿੱਛੇ ਸਿਕਿਉਰਿਟੀ ਵਾਲੇ ਖੜੇ ਸੀ, ਕਿਸੇ ਨੇ ਲੱਤਾਂ ਫੜ ਲਈਆਂ, ਕਿਸੇ ਨੇ ਬਾਹਾਂ ਫੜ ਲਈਆਂ, ਕਿਸੇ ਨੇ ਮੋਢੇ ਫੜ ਲਏ। ਉਹ ਕਹਿੰਦਾ ਫੋਟੋ ਹੁਣ ਪਾਵਾਂ ਕਿੱਥੇ ਸੋਸ਼ਲ ਮੀਡੀਆ ਤੇ, ਮੈਂ ਇਹ ਬੰਨਿਆ ਤਾਂ ਬੰਨ ਤਾਂ ਮੈਂ ਦਿੱਤਾ ਬਹੁਤ। ਤੇ ਉਹ ਫਿਰ ਜਿਹੜੇ ਨਾਲ ਗਏ ਸੀ ਉਹ ਕਹਿੰਦੇ ਕਿ ਇੱਥੇ ਤਾਂ ਤੇਰੀ ਉਹ ਪੁੱਛ ਨਹੀਂ ਹੈ, ਇਹਦੇ ਨਾਲੋਂ ਸਾਡਾ ਭਗਵੰਤ ਮਾਨ ਠੀਕ ਹੈ, ਫੋਟੋ ਤਾਂ ਕਰਾ ਲੈਂਦਾ ਜੱਫੀ ਪਾ ਕੇ। ਯਾਨੀ ਕਿ ਇਹ ਕਲਚਰ ਜਿਹੜਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਪਣੇ ਵਰਕਰਾਂ ਦੇ ਨਾਲ ਫੋਟੋ ਕਰਾਉਣ ਨੂੰ ਤਿਆਰ ਨਹੀਂ, ਦੂਜੇ ਪਾਸੇ ਭਗਵੰਤ ਮਾਨ ਸਾਹਿਬ ਨੇ ਜੱਫੀ ਪਾ ਕੇ ਫੋਟੋ ਕਰਾ ਲੈਂਦੇ ਨੇ, ਤਾਂ ਲੋਕ ਕਹਿਣਗੇ ਸਾਨੂੰ ਉਹ ਪਾਰਟੀ ਠੀਕ ਹੈ ਨਾ, ਇੱਥੇ ਇੱਥੇ ਕੀ ਵੀ ਜਿੱਥੇ ਸਾਡੀ ਪੁੱਛ ਨਹੀਂ ਹੈ। ਇਹ ਚੀਜ਼ ਵੀ ਨੁਕਸਾਨ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ।
ਕਲਚਰਲ ਚੇਂਜ ਤਾਂ ਆਈ ਹੈ। ਅਕਾਲੀ ਦਲ ਦੇ ਜੋ ਮਰਜ਼ੀ ਹੋਵੇ, ਜਿਹੜੇ ਜਥੇਦਾਰ ਹੁੰਦੇ ਸੀ ਲੋਕ ਸਮਝਦੇ ਸੀ ਵੀ ਅਨਪੜ੍ਹ ਜਥੇਦਾਰ ਨੇ ਹੋਰ ਨੇ, ਪਰ ਫੁਕਰਪਣਾ ਨਹੀਂ ਸੀ।
ਜਦੋਂ ਅੱਸੀਵਿਆਂ ਤੋਂ ਬਾਅਦ ਯੂਥ ਦੀ ਅਪਸਰਜ ਹੋਈ, ਯੂਥ ਇੱਧਰ ਆਇਆ, ਇਹਨਾਂ ਨੇ ਮਤਲਬ ਯੂਥ ਦਲ ਬਣਾਇਆ, ਐਸ ਓ ਆਈ, ਹੋਰ ਕਿੰਨੇ ਸਾਰੇ ਬਣਾਏ, ਨਵੇਂ ਮੁੰਡੇ ਆ ਗਏ। ਉਹ ਹੁਣ ਸੋਸ਼ਲ ਮੀਡੀਆ ਤੋਂ ਆਏ ਹੋਏ ਨੇ, ਚੰਗੀਆਂ ਪੱਗਾਂ ਟਾਈਆਂ ਸ਼ਾਈਆਂ ਲਾਉਣ ਵਾਲੇ, ਫੋਟੋਆਂ ਖਿਚਾਉਣ ਵਾਲੇ, ਇੰਸਟਾਗ੍ਰਾਮ 'ਤੇ ਅਕਾਊਂਟਾਂ ਵਾਲੇ ਨੇ ਉਹ ਸਾਰੇ ਦੇ ਸਾਰੇ। ਉਹਦੇ ਨਾਲ ਇੱਕ ਫੁਕਰਪਣਾ ਵੀ ਆ ਗਿਆ, ਦਿਖਾਵਾ ਵੀ ਆ ਗਿਆ ਬਹੁਤ ਸਾਰਾ, ਜਿਹੜਾ ਕਿ ਅਕਾਲੀ ਦਲ ਦੇ ਕਲਚਰ 'ਚ ਕਦੇ ਨਹੀਂ ਸੀ ਪਹਿਲਾਂ। ਅੱਛਾ, ਨਿਮਰਤਾ ਤੇ ਤਿਆਗ ਹੈ ਜਿਹੜਾ ਧਰਮ ਦੇ ਮਾਮਲਿਆਂ 'ਚ ਬੜਾ ਜ਼ਰੂਰੀ ਹੈ। ਮੋਦੀ ਸਾਹਿਬ ਐਵੇਂ ਥੋੜ੍ਹਾ ਜਾ ਕੇ ਕੰਨਿਆ ਕੁਮਾਰੀ ਉੱਥੇ ਚੌਂਕੜ ਮਾਰ ਕੇ ਬੈਠ ਗਏ ਸੀ। ਇਹ ਚੀਜ਼ਾਂ ਵਿਕਦੀਆਂ ਨੇ, ਪਰ ਇਹ ਵਿਕ ਵਿਕਣ ਹੁਣ ਇੰਨੀਆਂ ਲੱਗ ਗਈਆਂ, ਇੰਨੀਆਂ ਫੇਕ ਵਿਕਣ ਲੱਗ ਗਈਆਂ, ਸਭ ਨੂੰ ਪਤਾ ਹੈ। ਜਾਂ ਤਾਂ ਉਸ ਨੂੰ ਤੋੜ ਕੇ ਜਿਹੜਾ ਇੱਕ ਜੰਜਾਲ ਬਣ ਗਿਆ ਇਹ ਇਮੇਜ ਦਾ ਸੋ ਕਾਲਡ, ਉਹਨੂੰ ਤੋੜ ਕੇ ਜਾਂ ਤਾਂ ਸੱਚੀ ਮੁੱਚੀ ਦਿਖਾਉਣ ਕਿ ਭਾਈ ਹਾਂ ਗੱਲ ਹੈਗੀ ਹੈ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਮੋਰਚਾ ਉੱਥੋਂ ਉੱਠਿਆ ਨਾ ਗੋਲਡਨ ਟੈਂਪਲ ਤੋਂ, ਸੰਤ ਲੌਂਗੋਵਾਲ ਤਿੰਨ ਚਾਰ ਦਿਨਾਂ ਲਈ ਗਾਇਬ ਹੋ ਗਏ ਸੀ ਕਿਤੇ। ਅੱਛਾ, ਉਹਨਾਂ ਦਾ ਜਿਹੜਾ ਕਲੋਜ਼ੈਸਟ ਬੰਦਾ ਉਹ ਮੇਰਾ ਮਿੱਤਰ ਸੀ, ਉਹਨੇ ਮੈਨੂੰ ਦੱਸਿਆ ਉਹ ਉੱਥੇ ਪੰਜ ਗਰਾਈਆਂ ਕੋਲ ਕੋਈ ਮਤਲਬ ਸਾਧ ਦਾ ਕਿਸੇ ਦਾ ਡੇਰਾ, ਉੱਥੇ ਆ ਕੇ ਆਰਾਮ ਨਾਲ ਸਾਰਾ ਕੁਝ ਬੰਦ ਕਰਕੇ ਉਹ ਆਪਣਾ ਬੈਠ ਗਏ। ਅੱਛਾ, ਹੁਣ ਉਹ ਗੱਲ ਨਹੀਂ ਹੈ, ਹੁਣ ਵਿਜ਼ੀਬਿਲਟੀ 'ਤੇ ਜ਼ੋਰ ਹੈ, ਦਿਖਾਵੇ 'ਤੇ ਜ਼ੋਰ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰੀ, ਘੰਟੇ ਬਾਅਦ ਅਸੀਂ ਕਰੋ, ਇਹ ਦੋਸ਼ ਲਾ ਤੇ ਅਸੀਂ ਇਹਦਾ ਜਵਾਬ ਦਿਓ, ਅਸੀਂ ਐਂ ਕੱਟ ਦਾਂਗੇ, ਅਸੀਂ ਉਹ, ਮਤਲਬ ਇਹ ਤਾਂ ਉਸ 'ਚ ਫਸ ਗਏ ਨੇ ਉਹ ਗੇਮ ਦੇ ਵਿੱਚ। ਪਰ ਉਹਦੇ ਵਿੱਚ ਇਹ ਹੈ ਕਿ ਜਿਹੜੇ ਹੋਰ ਛੋਟੇ ਮੋਟੇ ਰੂਟਲੈਸ ਲੋਕ ਨੇ ਉਹ ਜ਼ਿਆਦਾ ਫਾਇਦਾ ਉਠਾ ਰਹੇ ਨੇ। ਆਪਾਂ ਦੇਖ ਰਹੇ ਹਾਂ ਜਿਹੜੇ ਆਲੇ ਦੁਆਲੇ ਐਡਵਾਈਜ਼ਰ ਨੇ ਜਿੰਨੇ, ਜਿਨ੍ਹਾਂ ਦੀ ਕਦੇ ਪੁੱਛ ਦੱਸ ਨਹੀਂ ਸੀ ਕੋਈ ਖਾਸ, ਉਹਨਾਂ ਦੀ ਪੁੱਛ ਦੱਸ ਹੋ ਗਈ ਹੈ। ਉਹ ਤਾਂ ਇਸ ਝਗੜੇ ਨੂੰ ਮੁੱਕਣੇ ਨਹੀਂ ਦੇਣਗੇ ਕਦੇ ਵੀ। ਸੋ ਚਾਹੀਦਾ ਤਾਂ ਇਹ ਹੈ ਕਿ ਇਹ ਮਤਲਬ ਬੈਠ ਕੇ ਜਿਹੜੇ ਪੰਜ ਸੱਤ ਬੰਦੇ ਮੇਨ ਹੈਗੇ ਨੇ, ਕੋਈ ਐਡੀ ਗੱਲ ਨਹੀਂ, ਕੋਈ ਐਡਾ ਕਿਹੜੀ ਮਹਾਂਭਾਰਤ ਲੱਗ ਗਈ ਹੈ। ਮਤਲਬ ਇਹਨਾਂ ਨੂੰ ਚਾਹੀਦਾ ਕਿ ਈਗੋਜ਼ ਨੂੰ ਆਪਣੀ ਨੂੰ ਪਾਸੇ ਰੱਖ ਕੇ ਪਹਿਲਾਂ ਸਮਝ ਲੈਣ ਕਿ ਸਾਨੂੰ ਲੋਕ ਛੱਡ ਕਿਉਂ ਗਏ, ਦਸ ਸਾਲ ਮਿਸਰੂਲ ਕੀਤਾ, ਤੇ ਉਹ ਅਸੀਂ ਲੋਕਾਂ ਨੂੰ ਕਿਵੇਂ ਜਚਾਈਏ ਕਿ ਭਾਈ ਅਸੀਂ ਗਲਤ ਕਰ ਲਿਆ ਪਰ ਹੁਣ ਅਸੀਂ ਨਹੀਂ ਕਰਾਂਗੇ। ਦੂਜਾ ਇਹ ਕਿ ਐਵੇਂ ਬੀਜੇਪੀ ਬੀਜੇਪੀ ਕਰੀ ਜਾਂਦੇ ਨੇ, ਹਮੇਸ਼ਾ ਹੀ ਸੈਂਟਰ ਨਾਲ ਰਲ ਕੇ ਚੱਲਦੀ ਹੁੰਦੀ ਹੈ ਰੀਜਨਲ ਪਾਰਟੀ, ਉੱਪਰੋਂ ਵਿਰੋਧ ਹੁੰਦਾ, ਅੰਦਰੋਂ ਰਲੇ ਹੁੰਦੇ ਨੇ, ਉਹ ਤੋਂ ਬਿਨਾਂ ਸਰਕਾਰਾਂ ਚੱਲਦੀਆਂ ਹੀ ਨਹੀਂ ਕਦੇ। ਤੀਜਾ ਇਹ ਹੈ ਕਿ ਇਹਨਾਂ ਨੂੰ ਜਿਹੜਾ ਸਵਾਦ ਪੈ ਗਿਆ ਅਸਲ ਦੇ ਵਿੱਚ ਉਹ ਹੈ ਸਟੇਟ ਕਰਾਫਟ ਦਾ, ਸਟੇਟ ਦੀ ਮਸ਼ੀਨਰੀ ਨੂੰ ਯੂਜ਼ ਕਰਨ ਦਾ। ਉਹ ਚਾਹੇ ਪੁਲਿਸ ਹੈ, ਚਾਹੇ ਹੋਰ ਮਹਿਕਮੇ ਨੇ, ਚਾਹੇ ਉਹ ਮਤਲਬ ਇਨਫੋਰਮੇਸ਼ਨ ਦੇ ਸੈਂਟਰ ਨੇ, ਉਹ ਹੁਣ ਨਹੀਂ ਹੈ। ਸੰਘਰਸ਼ ਹੈ ਜਿਹੜਾ, ਦੇਖੋ ਇਹਦੇ ਚੋਂ ਹੁਣ ਜਾਂ ਤਾਂ ਮੋਰਚਾ ਲਾਵੇ ਕੋਈ ਦੋਨਾਂ ਚੋਂ ਇੱਕ ਧਿਰ, ਤਾਂ ਲੀਡਰਸ਼ਿਪ ਇਮਰਜ ਹੋਊਗੀ। ਮੋਰਚਾ ਲਾਉਣ ਜੋਗਾ ਕੋਈ ਵੀ ਨਹੀਂ ਦੋਨਾਂ ਦੇ ਵਿੱਚ, ਪਰ ਮੋਰਚਿਆਂ ਦਾ ਯੁੱਗ ਵੀ ਖਤਮ ਹੋ ਗਿਆ। ਆਪੇ ਹੀ ਤਾਂ ਇਹਨਾਂ ਨੇ ਕਰਿਆ, ਪ੍ਰੋਟੈਸਟ ਖਰੀਦਣੇ ਇਹਨਾਂ ਨੇ ਸ਼ੁਰੂ ਕਰੇ। ਅਕਾਲੀ ਦਲ ਦੀ ਗੌਰਮੈਂਟ ਦੇ ਵਿੱਚ ਜਿੰਨੇ ਪ੍ਰੋਟੈਸਟ ਹੋਏ ਉਹ ਸਾਰੇ ਖਰੀਦੇ ਜਾਂਦੇ ਸੀ। ਕੋਈ ਕੋਈ ਐਕਸੀਡੈਂਟ 'ਚ ਕੁੜੀ ਮਾਰੀ ਗਈ, ਬੱਸ ਹੇਠ ਆ ਕੇ ਉਹਦੇ ਮਾਪਿਆਂ ਨੂੰ ਪੈਸੇ ਦੇ ਦਿੱਤੇ, ਮਤਲਬ ਨੌਕਰੀ ਦੇ ਦਿੱਤੀ ਕਿਸੇ ਨੂੰ। ਕਦੇ ਹੁੰਦਾ ਸੀ, ਤੁਸੀਂ ਸੁਣੀ ਸੀ ਗੱਲ ਕਦੇ ਇਹ? ਮਤਲਬ ਭਗਤ ਸਿੰਘ ਦੇ ਫਾਦਰ ਨੂੰ ਅੰਗਰੇਜ਼ ਜਗੀਰ ਦੇ ਦਿੰਦੇ ਤਾਂ ਭਗਤ ਸਿੰਘ ਹਟ ਜਾਂਦਾ। ਇਹ ਇਹ ਜਿਹੜੀਆਂ ਚੀਜ਼ਾਂ ਨੇ ਨਾ, ਅਸਲ 'ਚ ਪ੍ਰੋਟੈਸਟ ਨੂੰ ਮਤਲਬ ਕਮਰਸ਼ੀਅਲਾਈਜ਼ ਕੀਤਾ ਗਿਆ ਉਹਨੂੰ। ਅੱਛਾ, ਸਾਰਾ ਟ੍ਰੇਡ ਯੂਨੀਅਨਿਜ਼ਮ ਇੱਦਾਂ ਖਤਮ ਹੋਇਆ ਇੱਕ ਇੱਕ ਕਰਕੇ, ਹੁਣ ਉੱਧਰਲੇ ਪਾਸੇ ਵੀ ਇਹ ਨਹੀਂ ਜਾ ਸਕਦਾ। ਸੋ ਮੇਰਾ ਖਿਆਲ ਹੈ
ਮੋਰਚਾ ਲਾਉਣ ਦਾ ਤਾਂ
ਚੇਂਜ ਆ
ਮੋਰਚਾ ਲਾਉਣ ਦਾ ਸਮਰੱਥ ਮੋਰਚਾ ਲਾਉਣ ਦੀ ਹੁਣ ਉਹ ਸਮਰੱਥਾ ਨਹੀਂ ਰਹੀ, ਕਿਉਂਕਿ ਬੇਸ਼ੱਕ ਪਿੱਛੇ ਜੇ ਵੀ ਰਿਹਾ ਸੀ, ਪਿੱਛੇ ਜੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਆਏ ਸੀ ਸਰਾਲਾ ਹੈੱਡ ਦੇ ਉੱਪਰ ਕਿ ਕਪੂਰੀ ਤੋਂ ਅਸੀਂ ਫਿਰ ਸ਼ੁਰੂਆਤ ਕਰ ਸਕਦੇ ਹਾਂ ਪੰਜਾਬ ਦੇ ਪਾਣੀਆਂ ਦੀ।
ਨਹੀਂ।
ਅੱਜ ਤਾਂ ਦੇਖੋ ਕਿ ਕਲਟ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇਹੋ ਜਿਹਾ ਬਣ ਗਿਆ ਲੋਕਾਂ ਦੇ ਵਿੱਚ ਕਿ ਜੇ ਪਾਣੀ ਨੂੰ ਲੈ ਕੇ ਮੋਰਚਾ ਲਾਉਂਦੇ ਨੇ, ਧਰਮ ਨੂੰ ਲੈ ਕੇ ਮੋਰਚਾ ਲਾਉਂਦੇ ਨੇ ਜਾਂ ਕਿਸਾਨੀ ਨੂੰ ਲੈ ਕੇ ਮੋਰਚਾ ਲਾਉਂਦੇ ਨੇ, ਲੋਕਾਂ 'ਚ ਮਜ਼ਾਕ ਦਾ ਪਾਤਰ ਬਣਨਗੇ। ਤੇ ਇਹ ਇਮੇਜ ਜੇਕਰ ਸ਼੍ਰੋਮਣੀ ਅਕਾਲੀ ਦਲ ਸੋਚੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਲੀਡਰਸ਼ਿਪ ਸੋਚੇ ਕਿ ਉਹ ਸੁਖਾਲੇ ਚੇਂਜ ਹੋ ਜੂਗੀ, ਸੁਖਾਲੇ ਚੇਂਜ ਤਾਂ ਹੋਣੀ ਨਹੀਂ। ਇਹ ਤਾਂ ਇੱਕ ਤੁਸੀਂ ਦੇਖੋ ਕਿ ਇੰਡੀਅਨ ਪੋਲੀਟੀਸ਼ਨ ਦੇ ਵਿੱਚੋਂ ਸਿਰਫ ਇੱਕ ਰਾਹੁਲ ਗਾਂਧੀ ਨੇ ਜਿਨ੍ਹਾਂ ਨੇ ਆਪਣੀ ਇਮੇਜ ਚੇਂਜ ਕਰਕੇ ਦਿਖਾਈ ਹੈ ਲੋਕਾਂ ਦੇ ਵਿੱਚ, ਬਾਕੀ ਤਾਂ ਕਿਤੋਂ ਕੁਛ ਨਹੀਂ ਹੋਇਆ ਹੈਗਾ। ਮੋਰਚੇ ਲਾਉਣ ਦੀ ਸਮਰੱਥਾ ਨਹੀਂ ਰਹੀ, ਲੋਕ ਮਜ਼ਾਕ ਦੇ ਵਿੱਚ ਲੈ ਲੈਣਗੇ ਮੋਰਚਿਆਂ ਨੂੰ ਵੀ, ਸਪੋਰਟ ਕੌਣ ਕਰੂਗਾ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਦੇਖੋ ਗੱਲ ਇਹ ਹੈ ਕਿ ਮੋਰਚਿਆਂ ਦਾ ਇੱਕ ਤਾਂ ਜਿਹੜਾ ਆਧਾਰ ਸੀ ਉਹ ਕਿਸਾਨ ਲੈ ਗਏ ਖਿੱਚ ਕੇ, ਉਹੀ ਲੋਕ ਇੱਧਰ ਆਉਂਦੇ ਹੁੰਦੇ ਸੀ ਪਹਿਲਾਂ, ਉਹ ਲੰਬੇ ਮੋਰਚੇ ਲਾਉਣ ਦੇ ਇਹਨਾਂ ਨਾਲੋਂ ਜ਼ਿਆਦਾ ਐਕਸਪਰਟ ਹੋ ਗਏ ਨੇ ਉਹ। ਦੂਜੀ ਚੀਜ਼ ਇਹ ਹੈ ਕਿ ਮੁੜ ਕੇ ਇਹ ਧਾਰਮਿਕ ਜਿਹੜਾ ਇਹਨਾਂ ਨੇ ਕੋਸ਼ਿਸ਼ ਕਰੀ ਕਿ ਬੰਦੀ ਸਿੰਘਾਂ ਵਾਲਾ ਜਾਂ ਹੋਰ, ਉਹਦੇ 'ਚ ਦੇਖੋ ਯੂਨਿਟੀ ਤੇ ਤਿਆਗ ਦੀ ਲੋੜ ਹੁੰਦੀ ਹੈ, ਸਿੰਪਲੀਸਿਟੀ ਦੀ ਲੋੜ ਹੁੰਦੀ ਹੈ। ਇਹ ਉਹਨੂੰ ਸਿਰਫ ਫੋਟੋ ਸ਼ੂਟ ਤੱਕ ਮਤਲਬ ਸੀਮਿਤ ਕਰ ਦਿੰਦੇ ਨੇ। ਹੁਣ ਜਿਸ ਤਰੀਕੇ ਦੇ ਨਾਲ ਮੈਨੂੰ ਕੋਈ ਦੱਸ ਰਿਹਾ ਸੀ ਬੰਦਾ ਵੀ ਮਤਲਬ ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ, ਗੱਡੀਆਂ ਦੀ ਸਪੀਡ ਹੀ ਇੰਨੀ ਸੀ ਕਿ ਪੰਜਾਬ ਬਚਣਾ ਕਿੱਥੋਂ ਸੀਗਾ, ਪਿੰਡ 'ਚ ਹੀ ਲੰਘ ਗਏ ਤੁਸੀਂ ਗੱਡੀ ਤੇ ਚੜ੍ਹ ਕੇ। ਮਤਲਬ ਇਹ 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 ਇੱਕ ਸ਼ੋਅ ਆਫ ਹੈ, ਜਿਹੜੀ ਕਹਿੰਦੇ ਨੇ ਵੀ history repeats itself, first as tragedy, twice as farce. So farcical ਜਿਹੜਾ ਬਣ ਗਿਆ ਨਾ ਪ੍ਰੋਟੈਸਟ ਦਾ ਜਾਂ ਹੋਰ ਸਾਰੇ ਕਾਸੇ ਦਾ, ਉਹਨੂੰ ਛੱਡਣ, ਉਹ ਪਖੰਡ ਜਿੰਨੀ ਦੇਰ ਛੱਡਦੇ ਨਹੀਂ ਉਨੀ ਦੇਰ ਖਹਿੜਾ ਨਹੀਂ ਛੁੱਟਣਾ। ਦੂਜੀ ਚੀਜ਼ ਇਹ ਹੈ ਕਿ ਸਿੱਖ ਧਰਮ ਜਿਹੜਾ ਉਹਦਾ ਤਾਂ ਆਧਾਰ ਹੀ ਸੱਚ ਹੈ।
ਜੀ
ਰਾਜ ਦਾ ਜਿਹੜਾ ਰਾਜ ਭਾਗ ਦਾ ਆਧਾਰ ਹੁੰਦਾ ਉਹ ਝੂਠ ਹੁੰਦਾ ਹਮੇਸ਼ਾ। ਅੱਜ ਕੱਲ੍ਹ ਦਾ ਜੋ ਮੀਡੀਆ ਦਾ ਪ੍ਰਚਾਰ ਤੰਤਰ ਹੈ ਜਿਹੜਾ, ਉਹ ਬੇਸਿਕਲੀ ਤਾਂ ਪਖੰਡ ਹੀ ਹੈ ਸਾਰਾ। ਉਹ ਅਗਲੇ ਕਹਿੰਦੇ ਜੀ ਪਖੰਡ ਵਿਕਦਾ ਇਸ ਕਰਕੇ ਪਖੰਡ ਕਰ ਲਓ, ਔਰ ਉਹ ਇਹਨਾਂ ਨਾਲੋਂ ਵੱਡੇ ਪਖੰਡੀ ਆ ਗਏ ਨੇ ਦੂਜੇ ਪਾਸੇ। ਇਸ ਤੁਸੀਂ ਮਾਨ ਸਾਹਿਬ ਦਾ ਹੀ ਦੱਸਦੇ ਹੋ, ਮਤਲਬ ਇਹਨਾਂ ਨਾਲੋਂ ਮਹਾ ਪਖੰਡੀ ਆ ਗਏ ਨੇ, ਉਹਦੇ 'ਚ ਇਹ ਕਿੱਥੋਂ ਹਰਾ ਦੇਣਗੇ ਉਹਨਾਂ ਨੂੰ ਇਹ। ਸੋ ਇਹਨਾਂ ਨੂੰ ਬਿਲਕੁਲ ਸੱਚ ਦਾ ਪੱਲਾ ਫੜਨਾ ਚਾਹੀਦਾ ਹੈ। ਬਿਲਕੁਲ ਇਹ ਕਹਿਣ ਕਿ ਭਾਈ ਅਸੀਂ ਮਤਲਬ ਗਲਤੀਆਂ ਵੀ ਕੀਤੀਆਂ ਨੇ, ਸਾਤੋਂ ਜਾਣਬੁੱਝ ਕੇ ਵੀ ਗਲਤੀਆਂ ਕਰੀਆਂ ਨੇ, ਸਾਤੋਂ ਹੋ ਵੀ ਗਈਆਂ, ਪਰ ਸਾਨੂੰ ਇੱਕ ਮੌਕਾ ਦਿਓ। ਪਰ ਉਹ ਮੌਕਾ ਤਾਂ ਮਿਲੂ ਜੇ ਇਕੱਠੇ ਹੋ ਕੇ ਬਿਲਕੁਲ ਮੰਨ ਲੈਣ ਆਪਣੀਆਂ ਤੇ ਆਪਸ 'ਚ ਰਲ ਕੇ ਚੱਲਣ। ਉਹ ਗੁੰਜਾਇਸ਼ ਬਹੁਤ ਘੱਟ ਲੱਗ ਰਹੀ ਹੈ। ਸਾਰੇ ਇਨਸਿਕਿਉਰ ਹੋਏ ਹੋਏ ਨੇ, ਸਾਰਿਆਂ ਦੀ ਐਡਵਾਈਸ, ਮਤਲਬ ਮੋਰਚਾ ਤਾਂ ਪੰਜਾਬ 'ਚ ਖੁੱਲ੍ਹਣਾ ਹੈ, ਫੈਸਲੇ ਪੰਜਾਬ ਦੀ ਪਾਰਟੀ ਦੇ ਹੋਣੇ ਨੇ, ਮੀਟਿੰਗਾਂ ਦਿੱਲੀ ਹੁੰਦੀਆਂ ਨੇ ਲੀਡਰਾਂ ਦੀਆਂ। ਮਤਲਬ ਇੱਕ ਪਿੱਛੇ ਸ਼ਕਤੀਆਂ ਬੈਠੀਆਂ ਨੇ ਨਾ ਜਿਹੜੀਆਂ ਇਹਨਾਂ ਨੂੰ ਕਠਪੁਤਲੀ ਦੀ ਤਰ੍ਹਾਂ ਨਚਾ ਵੀ ਰਹੀਆਂ ਨੇ। ਕੁਛ ਇਹਨਾਂ ਦਾ ਆਪਣਾ ਹੰਕਾਰ, ਗੁੱਸਾ, ਇਨਸਿਕਿਉਰਿਟੀ ਨਚਾ ਰਹੀ ਹੈ। ਸੋ ਉਹਦੇ ਚੋਂ ਰੱਬੇ ਹੀ ਕੋਈ ਕਿਰਪਾ ਕਰੇ ਪਏ ਨਿਕਲਿਆ ਹੁਣ, ਅਦਰਵਾਈਜ਼ ਮੇਰਾ ਖਿਆਲ ਹੈ ਤਬਾਹੀ ਵਾਲੇ ਪਾਸੇ ਮਤਲਬ ਰਸਤੇ ਤੇ ਚੱਲ ਪਏ ਨੇ।
ਪਰ ਕਿਸੇ ਨੂੰ ਵੀ ਲੱਗਦਾ ਕਿ ਮੈਂ ਇੱਕ ਸਟੈਪ ਪਿੱਛੇ ਹਟਿਆ ਤਾਂ ਇਹ ਮੰਨਿਆ ਜਾਊਗਾ ਮੈਂ ਹਾਰ ਗਿਆ, ਜੇ ਮੈਂ ਹਾਰ ਗਿਆ ਤਾਂ ਮੈਂ ਖਤਮ ਹੋ ਗਿਆ, ਬਸ this is end of the world, ਮਤਲਬ ਇੱਦਾਂ ਇਸ ਮੋਡ 'ਚ ਚਲੇ ਗਏ ਨੇ ਸਾਰੇ। ਪਰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹਨਾਂ ਨੇ ਇੱਕ ਤਰੀਕ ਉੱਥੇ ਅਕਾਲ ਤਖਤ 'ਤੇ ਰੱਖ ਲਈ, ਇਹਨਾਂ ਨੇ ਇੱਕ ਤਰੀਕ ਨੂੰ ਆਪਣੀ ਐਸ ਸੀ ਬੀ ਸੀ ਦਾ, ਦੂਜਾ ਇਸਤਰੀ ਵਿੰਗ ਦਾ, ਮਤਲਬ ਮੀਟਿੰਗਾਂ ਰੱਖਤੀਆਂ ਨੇ, ਅਨਾਉਂਸ ਕਰੀ ਜਾਂਦੇ ਨੇ। ਅੱਛਾ, ਉਹ ਕੋਈ ਮਤਲਬ ਨਹੀਂ ਉਹਦਾ। ਰੋਜ਼ ਪ੍ਰੈਸ ਕਾਨਫਰੰਸਾਂ ਕਰਕੇ ਉਹ ਮੈਂ ਤਾਂ ਹੱਸ ਰਿਹਾ ਸੀ, ਇੱਕ ਹੋਰ ਗੱਲ ਹੋ ਰਹੀ ਚੱਲ, ਮੈਂ ਕਿਹਾ ਪਹਿਲਾਂ ਤਾਂ ਆਈਡੀਆਲੋਜੀ ਦੀਆਂ ਗੱਲਾਂ ਹੁੰਦੀਆਂ ਨੇ, ਸਾਡੀ ਵਿਚਾਰਧਾਰਾ ਚੰਗੀ ਹੈ, ਫਿਰ ਮੁੱਦਿਆਂ ਦੀਆਂ, ਸਾਡੇ ਮੁੱਦੇ ਠੀਕ ਨੇ, ਅਖੀਰ ਫਿਰ ਮੈਂ ਮੈਂ ਤੂੰ ਤੂੰ 'ਤੇ ਆ ਜਾਂਦੀ ਹੈ ਗੱਲ, ਗਲਮ ਗਲੀ ਇੱਕ ਦੂਏ ਦੇ ਮਤਲਬ ਕੱਪੜੇ ਲਾਹੁਣ 'ਤੇ ਆ ਜਾਂਦੀ ਹੈ। ਔਰ ਉੱਥੇ ਬੜੀ ਜਲਦੀ ਪਹੁੰਚ ਗਏ ਨੇ। ਪਰ ਵਿੱਚ ਵਿਚਾਲੇ ਵਾਲੇ ਜਿਹੜੇ ਭਾਵਨਾਵਾਂ ਸੀ, ਜਿਹੜੇ ਰਸਤੇ ਸੀ, ਉਹ ਸਾਰੇ ਲਗਭਗ ਬੰਦ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਮੇਨ ਲੀਡਰ ਨੇ, ਮੇਨ ਪਲੇਅਰ ਨੇ, ਉਹ ਉਹ ਰੀਥਿੰਕ ਕਰਨ, ਨਹਾ ਧੋ ਕੇ ਠੰਡੇ ਪਹਿਲਾਂ ਆਪਣੇ ਮਨ ਠੰਡੇ ਕਰਕੇ ਫੇਰ ਸੋਚ ਕੇ ਫੈਸਲੇ ਕਰਨ। ਰਿਐਕਟੀਵਿਟੀ 'ਚ ਆ ਗਏ ਨੇ। ਇੱਕ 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 ਕਹਿੰਦਾ, ਦੂਜਾ ਉਦੋਂ ਦੂਜਾ ਕਹਿੰਦਾ, ਮਤਲਬ ਇੱਕ ਸ਼ੇਰ ਹੈ, ਦੂਆ ਸਵਾ ਸ਼ੇਰ ਹੈ, ਇਹ 'ਚੋਂ ਕੁਛ ਨਹੀਂ ਨਿਕਲਣਾ। ਕਲੇਸ਼ ਦੇ ਨਾਲ ਤਾਂ ਆਪਾਂ ਔਰੰਗਜ਼ੇਬ ਤੋਂ ਦੇਖਦੇ ਆਉਂਦੇ ਹਾਂ, ਸਾਰੀਆਂ ਸਲਤਨਤਾਂ ਸਾਰਾ ਕੁਝ ਤਬਾਹ ਹੋ ਜਾਂਦਾ। ਜਦੋਂ ਤੁਹਾਡੇ ਮਨ 'ਚ ਕਲੇਸ਼ ਆ ਗਿਆ, ਤੁਹਾਡੇ ਘਰ 'ਚ ਵੀ ਆਊ, ਤੁਹਾਡੇ ਵੀ ਆਊ, ਸਾਰੇ ਥਾਈਂ ਫੈਲੂ। ਥੋੜ੍ਹਾ ਜਿਹਾ
ਡਾਕਟਰ ਸਾਹਿਬ, ਇੱਕ ਮੈਂ ਹੋਰ ਜੀ ਜਿਹੜੀ ਚੀਜ਼ ਮੈਨੂੰ ਲੱਗਦੀ ਹੁੰਦੀ ਹੈ ਕਿ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਿੱਛੇ ਕਿਉਂ ਗਈ, ਇੱਕ ਕਾਰਨ ਇਹ ਮੈਨੂੰ ਲੱਗਦਾ, ਹੋ ਸਕਦਾ ਮੈਂ ਗਲਤ ਹੋਵਾਂ, ਤੁਸੀਂ ਕਰੈਕਟ ਕਰ ਦਿਓ, ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਮੇਨ ਫੇਸ ਨੇ, ਉਹ ਕਿੰਨੇ ਦਹਾਕਿਆਂ ਤੋਂ ਚੱਲੇ ਆਉਂਦੇ ਨੇ।
ਸਪੇਸ।
ਉਹ ਐਮ ਪੀ ਵੀ ਰਹੇ, ਮੰਤਰੀ ਵੀ ਰਹੇ, ਐਮ ਐਲ ਏ ਵੀ ਰਹੇ, ਚੇਅਰਮੈਨ ਵੀ ਰਹੇ, ਸਾਰਾ ਕੁਛ ਰਹੇ, ਅੱਜ ਵੀ ਉਹ ਲੀਡਰ ਨੇ। ਇਸ ਸਮੇਂ ਦੇ ਵਿੱਚ ਪੰਜਾਬ ਬੜਾ ਬਦਲਿਆ, ਪੰਜਾਬ ਵਿਕਾਸ ਦੇ ਉੱਪਰ ਰਾਹਾਂ ਦੇ ਉੱਪਰ ਵੀ ਗਿਆ, ਪੰਜਾਬ ਨਿਘਾਰ ਦੇ ਉੱਪਰ ਵੀ ਗਿਆ, ਨਸ਼ਾ, ਖੇਤੀ ਖਤਮ, ਤਮਾਮ ਤਰ੍ਹਾਂ ਦੇ ਮੁੱਦੇ ਨੇ ਜਿਨ੍ਹਾਂ ਤੇ ਆਪਾਂ ਨਿੱਤ ਗੱਲ ਕਰਦੇ ਹਾਂ ਕਿ ਇੱਕ ਲੀਡਰਸ਼ਿਪ ਨੂੰ ਪੰਜਾਬ ਦੀਆਂ ਕਿੰਨੀਆਂ ਪੀੜ੍ਹੀਆਂ ਨੇ ਲਗਾਤਾਰ ਦੇਖਿਆ, ਦਾਦਿਆਂ ਨੇ ਦੇਖਿਆ, ਬਾਪ ਨੇ ਦੇਖਿਆ, ਅੱਗੇ ਹੁਣ ਪੋਤੇ ਦੇਖ ਰਹੇ ਨੇ। ਉਹ ਚੀਜ਼ ਵੀ ਤਾਂ ਫਿਰ ਖਤਮ ਹੋਣੀ ਓ ਆ ਕਿ ਤੁਸੀਂ ਵਾਰ-ਵਾਰ ਤੁਸੀਂ ਵਾਰ-ਵਾਰ ਅੱਗੇ ਆਈ ਜਾਓਗੇ, ਫਿਰ ਪੰਜਾਬ ਦੀ ਅਗਲੀ ਪੀੜ੍ਹੀ ਸੋਚੂਗੀ ਜੇਕਰ ਪੰਜਾਬ ਦਾ ਨੁਕਸਾਨ ਹੋ ਗਿਆ, ਰਾਜ ਇਹਨਾਂ ਕੋਲੇ ਸੀ, ਇਹਨਾਂ ਕਰਕੇ ਸਾਰਾ ਕੁਝ ਹੋਇਆ। ਇੰਪੈਕਟ ਹੋਇਆ ਇਸ ਚੀਜ਼ ਦਾ ਵੀ ਇੱਕ ਹੀ ਚਿਹਰੇ ਵਾਰ-ਵਾਰ ਅੱਗੇ ਆਈ ਜਾਣੇ।
ਬਿਲਕੁਲ ਬਿਲਕੁਲ। ਦੇਖੋ, ਇਹ ਬੜੀ ਟ੍ਰੈਜਡੀ ਹੈ ਸਾਡੀ ਕਿ ਅਸੀਂ ਜਦੋਂ ਬਿਲਡ ਕਰਨ ਲੱਗਦੇ ਹਾਂ ਆਪਣੇ ਆਪ ਨੂੰ ਨਾ, ਜਿਹੜਾ ਕੰਮ ਜਿਹੜੇ ਹੈਲਮਸ ਆਫ ਅਫੇਅਰ ਦੇ ਉੱਪਰ ਹੁੰਦੇ ਨੇ ਬੰਦੇ, ਲਾਣੇਦਾਰ ਹੈ ਜਿਹੜਾ ਕਰਦਾ, ਉਹ ਇਹੀ ਜਸਟੀਫਾਈ ਕਰੀ ਜਾਵੇ ਕਿ ਗਲਤੀਆਂ ਤਾਂ ਸਾਰਾ ਕੁਝ ਤਬਾਹੀ ਤਾਂ ਹੋ ਰਹੀ ਹੈ, ਪਰ ਮੈਂ ਨਹੀਂ ਜ਼ਿੰਮੇਵਾਰ। ਉਹ ਇੱਥੇ ਇੱਕ ਵਾਰੀ ਨਾ ਐਮ ਜੇ ਅਕਬਰ ਕਿੱਡੇ ਵੱਡੇ ਜਰਨਲਿਸਟ ਨੇ, ਉਹ ਆਏ, ਉਹਨਾਂ ਨੇ ਇੱਕ ਲੈਕਚਰ ਕੀਤਾ ਨਹਿਰੂ ਦੇ ਉੱਪਰ, ਬਹੁਤ ਬੋਲੇ ਵੀ ਨਹਿਰੂ ਜ਼ਿੰਮੇਵਾਰ ਨਹੀਂ ਸੀ ਕਾਸੇ ਦੇ ਲਈ ਜੋ ਕੁਝ ਵੀ ਹੋਇਆ। ਬਾਅਦ 'ਚ ਉਤਰੇ ਚਾਹ ਚੂਹ ਪੀ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਫਿਰ ਮੈਂ ਜ਼ਿੰਮੇਵਾਰ ਹਾਂ। ਇੱਕ ਬੰਦਾ ਪ੍ਰਧਾਨ ਮੰਤਰੀ ਰਿਹਾ, ਮਤਲਬ ਜੋ ਕੁਛ ਵੀ ਉਹਦੇ ਸਮੇਂ ਦੇ ਵਿੱਚ ਹੋਇਆ, ਚੰਗਾ ਹੋਇਆ ਉਹ ਵੀ ਬਹੁਤ ਅੱਛਾ, ਪਰ ਮਾੜਾ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਕੋਈ ਤਾਂ ਲਊਗਾ, ਆਮ ਬੰਦਾ ਥੋੜ੍ਹਾ ਜ਼ਿੰਮੇਵਾਰ ਹੋ ਜਾਊਗਾ ਜਿਹਦਾ ਜਿਹਦੇ ਕੋਈ ਕੋਈ ਤਲਕ ਹੀ ਨਹੀਂ, ਕੋਈ ਗੱਲ ਨਹੀਂ। ਹੁਣ ਨਸ਼ਾ ਵੀ ਹੋ ਗਿਆ, ਸੁਸਾਈਡ ਵੀ ਵੱਧ ਗਈਆਂ, ਪੰਜਾਬ ਉੱਜੜ ਗਿਆ, ਪੰਜਾਬ ਨੂੰ ਬਚਾਉਣ ਲਈ ਵੀ ਆਪੇ ਆ ਰਹੇ ਹਾਂ ਅਸੀਂ। ਇਹ ਲੋਕੋ, ਤੁਸੀਂ ਦੱਸੋ ਤਾਂ ਸਹੀ ਕਿ ਤੁਸੀਂ ਜਦੋਂ ਰਾਜ ਭਾਗ 'ਤੇ ਬੈਠੇ ਸੀ, ਤੁਹਾਡੇ ਹੁੰਦਿਆਂ ਫਿਰ ਉੱਜੜਨਾ ਕਿਵੇਂ ਸ਼ੁਰੂ ਹੋਇਆ?
ਮਤਲਬ ਤੁਸੀਂ ਇਹ ਨਹੀਂ ਨਾ ਕਰ ਸਕਦੇ ਕਿ ਇਹਦਾ ਦੂਜਿਆਂ ਦਾ ਨਾਂ ਲਾ ਦਿਓ, ਝਾੜੂ ਵਾਲੇ ਮਤਲਬ ਪੰਜੇ ਵਾਲੇ ਦਾ ਲਾ ਦੇਣ, ਪੰਜੇ ਵਾਲੇ ਤੱਕੜੀ ਵਾਲੇ ਦਾ ਲਾ ਦੇਣ, ਇਹ ਕਿੰਨੀ ਕੁ ਦੇਰ ਚੱਲੂਗਾ? ਇਸ ਕਰਕੇ ਇਹ ਤਾਂ ਆਪਣਾ ਆਪਣਾ ਹਿੱਸਾ ਇਹਨਾਂ ਨੂੰ, ਔਰ ਜਿੰਨੀ ਜਿੰਨੀ ਕੁ ਇਮਾਨਦਾਰੀ ਰੱਖਣਗੇ ਉਹਦੇ ਨਾਲ। ਇਹ ਦੇਖੋ, ਇਮਾਨਦਾਰੀ ਦਾ ਜਿਹੜਾ ਸਿੱਕਾ ਹੈ ਜਾਂ ਸੱਚ ਦਾ ਜਿਹੜਾ ਸਿੱਕਾ ਹੈ, ਚੱਲਦਾ ਤਾਂ ਸਲੋਅ ਹੈ ਪਰ ਚੱਲਦਾ ਡੈਫੀਨਿਟ ਹੈ। ਝੂਠ ਦੀ ਜਿਹੜੀ ਹਾਂਡੀ ਆ ਉਹ ਚੜ੍ਹਦੀ ਤਾਂ ਬੜੀ ਜਲਦੀ ਹੈ, ਉਤਰ ਵੀ ਜਲਦੀ ਜਾਂਦੀ ਹੈ, ਵਾਰ-ਵਾਰ ਨਹੀਂ ਚੜ੍ਹਦੀ। ਪਰ ਸਿਆਸਤ ਨੂੰ ਇਸ ਲੈਵਲ ਤੱਕ ਲੈ ਆਏ ਨੇ ਸਾਡੇ ਸਾਰੇ ਹੀ ਸਿਆਸਤਦਾਨ, ਇਕੱਲੇ ਇਹ ਨਹੀਂ ਹੈਗੇ ਉਹਦੇ 'ਚ। ਉਹਨੂੰ ਲੱਗਦਾ ਵੀ ਇੱਕ ਵਾਰ ਸਾਡੇ ਬਸ ਕਬਜ਼ੇ 'ਚ ਆ ਜਾਵੇ, ਫਿਰ ਅਸੀਂ ਸੈੱਟ ਕਰ ਦਾਂਗੇ। ਆਪਣੇ ਸਾਹਮਣੇ ਹੀ ਨੇ ਮਾਨ ਸਾਹਿਬ ਜਿਹੜੇ ਇੰਨੀ ਸੋਹਣਾ ਬੋਲਦੇ ਹੁੰਦੇ ਸੀ ਵੀ ਵੀ ਆਈ ਪੀ ਹੂੰ ਭੱਜਦੇ ਆਉਂਦੇ ਨੇ, ਕਹਿੰਦੇ ਇਹ ਮੁਰਗੀ ਖਾਨੇ ਕਿਉਂ ਨਹੀਂ ਖੋਲ੍ਹ ਲੈਂਦੇ ਜੇ ਇੰਨਾ ਡਰ ਲੱਗਦਾ। ਸਿਕਿਉਰਿਟੀ ਦੇ ਸਾਰੇ ਰਿਕਾਰਡ ਤੋੜਤੇ ਨੇ। ਸੋ ਇਹ ਇਸ ਕਰਕੇ ਸਮੱਸਿਆਵਾਂ ਨੇ ਸਾਡੀ ਸਿਆਸਤ ਬਾਰਡਰ ਸਟੇਟ ਹੋਣ ਕਰਕੇ ਬਣ ਗਈ, ਸਿਕਿਉਰਿਟੀ ਤੋਂ ਬਾਹਰ ਨਹੀਂ ਨਿਕਲ ਸਕਦੇ, ਸਿਕਿਉਰਿਟੀ ਰਿੰਗ ਤੋਂ। ਸੈਂਟਰ ਦੋ ਮਿੰਟ 'ਚ ਹੀ ਕਹਿ ਦਿੰਦਾ ਸਿਕਿਉਰਿਟੀ ਵਾਪਸ ਲੈ ਲਾਂਗੇ, ਮਤਲਬ ਬੰਦਿਆਂ ਨੂੰ ਮਤਲਬ ਪਾਣੀ ਨਿਕਲ ਜਾਂਦਾ ਹੁੰਦਾ ਇੱਕ ਮਿੰਟ ਦੇ ਵਿੱਚ। ਇਹ ਉਹ ਲੀਡਰ ਥੋੜ੍ਹੋ ਨੇ ਤੇ ਪਹਿਲਾਂ ਹੁੰਦੇ ਸੀ, ਮਤਲਬ ਜਿਹੜੇ ਫੇਰੂ ਮਾਨ ਉਹਨਾਂ ਦੀ ਥੋੜ੍ਹਾ ਨੇ ਕਿ ਇਸ ਕਰਕੇ ਹੀ ਚਲੋ ਬੰਦੇ ਨੇ ਜਾਨ ਦੇ ਦਿੱਤੀ ਕਿ ਯਾਰ ਮਰਨ ਵਰਤ ਦਾ ਹੀ ਮਤਲਬ ਮਰਿਆਦਾ ਖਤਮ ਹੋ ਗਈ। ਮਤਲਬ ਉਹ ਚੀਜ਼, ਉਹ ਕਰੈਕਟਰ, ਉਹ ਕਹਿ ਲਓ ਜ਼ਮੀਰ ਜਾਂ ਉਹ ਨਹੀਂ ਹੈ, ਉਹ ਸਟੱਫ ਨਹੀਂ ਹੈ। ਪਰ ਜਿੰਨਾ ਕੁ ਹੈ, ਦੇਖੋ ਓਪਰਚੁਨਿਟੀ ਹੈ, ਸੰਕਟ ਦੇ ਵਿੱਚੋਂ ਹੀ ਆਪਾਂ ਜਾਗਦੇ ਹਾਂ, ਸੰਕਟ ਦੇ ਵਿੱਚ ਹੀ ਮਤਲਬ ਉਹਦਾ ਹੱਲ ਵੀ ਪਿਆ ਹੁੰਦਾ, ਪਰ ਵੱਡੇ ਹੋਣਾ ਪੈਂਦਾ, ਨਹੀਂ ਤਾਂ ਫਿਰ ਸੰਕਟ ਮਤਲਬ ਅੱਜ ਦੀ ਡੇਟ ਦੇ ਵਿੱਚ ਅਕਾਲੀ ਦਲ ਹੈ ਜਿਹੜਾ, ਉਹ ਐਸੇ ਸੰਕਟ ਦੇ ਵਿੱਚ, ਇਸ ਓਪਰਚੁਨਿਟੀ ਨੂੰ ਬੜੀ ਤਕੜਾ ਲੀਡਰਸ਼ਿਪ, ਬੜੀ ਸੱਚੀ ਸੁੱਚੀ ਲੀਡਰਸ਼ਿਪ ਵੀ ਇਮਰਜ ਕਰ ਸਕਦੀ ਹੈ, ਪਾਰਟੀ ਵੀ ਕਰ ਸਕਦੀ ਹੈ, ਪਰ ਉਹਦੇ ਲਈ ਬੜੇ ਵੱਡੇ ਜਿਗਰੇ ਦੀ ਜ਼ਰੂਰਤ ਹੈ, ਬੜੀ ਸਮਝ ਦੀ ਜ਼ਰੂਰਤ ਹੈ, ਉਹ ਨਜ਼ਰ ਨਹੀਂ ਆ ਰਹੀ, ਨਹੀਂ ਤਾਂ ਫਿਰ ਇਕੱਠੇ ਹੀ ਡੁੱਬ ਜਾਣਗੇ।
ਬਿਲਕੁਲ ਬਿਲਕੁਲ ਜੀ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਨਾਲ ਜੁੜੇ ਪ੍ਰੋਗਰਾਮ ਦੇ ਵਿੱਚ, ਧੰਨਵਾਦ
ਸਾਹਿਬ, ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ। Thank you doctor Sahib, thank you.